ਜਿੱਤ ਗਏ। ਕਿੰਨੇ ਗੱਲ?
ਮਾਲਾ ਵਾਲਾ ਜਿੱਤ ਗਏ, ਮਾਲਾ ਚੱਲਿਆ ਜਿੱਤ ਗਏ, ਮਾਲਾ ਚੱਲਿਆ ਜਿੱਤ ਗਏ।
ਕਿੰਨੇ ਗੱਲ?
ਮਾਲਾ ਚੱਲਿਆ ਜਿੱਤ ਗਏ, ਮਾਲਾ ਚੱਲਿਆ ਜਿੱਤ ਗਏ।
ਆ ਗੱਗਾ ਡਾਊਨ ਜਿੱਤ ਗਿਆ।
ਜਿੱਤ ਗਏ।
ਯਾ
ਆਹ ਉਧਰ ਬੇਟਾ ਵੱਢ ਲੈ।
ਜੋਰਾ ਡਾਊਨ ਜਿੱਤ ਗਏ
ਸੀਗੀਆਂ, ਉਹਨਾਂ ਨੂੰ ਗਿਆਰਾਂ ਗਿਆਰਾਂ ਸੌ ਰੁਪਇਆ ਇਨਾਮ ਦੇ ਵਜੋਂ ਦਿੱਤਾ ਜਾਣਾ।
ਹੈਂ?
ਤੇ ਸਾਰੇ ਹੀ ਵੀਰਾਂ ਨੂੰ ਬੇਨਤੀ ਹੈ,
ਉਹ ਜੱਗੇ ਆ ਜਾ ਫਿਰ।
ਬੇਨਤੀ ਹੈ ਕਿ ਉਹ ਵੀ ਆਪਣਾ ਸਨਮਾਨ ਚਿੰਨ੍ਹ ਹਾਸਲ ਕਰਨ ਜਿਨ੍ਹਾਂ ਨੇ।
ਕੈਪਟਨ ਸਾਹਿਬ ਆ ਰਹੇ ਨੇ, ਜਿੱਤ ਗਏ। ਕਿੰਨੇ ਗੱਲ?
ਜਿੱਤ ਗਏ ਚਾਲੀ ਉਹਨਾਂ ਨਾਲ, ਚਾਲੀ ਪੰਜਾਹ ਰਨਾਂ ਨਾਲ ਜਿੱਤ ਗਏ।
ਸਤਿ ਸ੍ਰੀ ਅਕਾਲ ਜੀ। ਮਿਲੋ ਰੀਜ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਹਾਂ, ਪੁੱਛਦਾ ਫਿਰ।
ਹਾਂ, ਖੁਰਚ ਤਾਂ ਕਰਤਾ ਸਾਫ ਬਾਈ,
ਹਾਂ, ਬਣਾਤਾ ਹੈ ਨਾ ਧੂਣੀ ਨੂੰ ਉਹ ਹੋ ਗਿਆ ਐਨ।
ਕਰਤਾ ਹੁਣ ਸਰੜਾ ਮੈਂ ਧੂਣੀ ਨੂੰ ਕਰਤਾ ਐ ਬਣਾਤਾ।
ਪਹਿਲਾਂ ਥਾਲ ਜੀਰੀ ਦਾ ਵੱਢ ਲਓ, ਧੂੜੀ ਤੋਂ ਕੱਦ ਲੱਗਣੀ ਜਾ ਕੇ ਹਲੇ।
ਲੈ ਬਈ, ਸਾਫ ਨੂੰ ਪਹਿਲਾਂ ਹੋਊਗਾ ਤਾਂ ਹੀ ਹੈ, ਟਾਈਮ ਨਾਲ ਸਾਫ ਸਾਫ ਨਾ ਹੋਵੇ। ਹੁਣ ਸਾਫ ਜਗ੍ਹਾ ਹੁਣ ਸੱਪ ਉਹ ਦੇਖ ਛਾਵਾਂ ਉੱਥੇ ਤੇ ਹੀ ਆ ਗਈ ਬੰਮੇ ਆਹ ਉਹ ਉਰੇ ਤੇ ਹੀ ਛਾਵਾਂ ਆ ਗਈ।
ਉਧਰ ਹਾਂ, ਦੇ ਲੈ ਕਿੱਥੇ।
ਹੁਣ ਇੱਥੇ ਵੀ ਚੱਲ ਬੜਾ ਕੇ ਜਿੱਦਾਂ ਮਰਜ਼ੀ ਬੈਠ ਲੈ, ਦਰਖਤ ਦੀ ਛਾਵਾਂ ਕਰਦਾ ਹੈ।
ਹਾਂ ਹਾਂ ਹਾਂ, ਪੂਰੀ ਛਾਵਾਂ।
ਠੀਕ ਨਹੀਂ ਗੱਲ? ਹੋ ਹਾਂ, ਨਹੀਂ ਸਿ- ਰੋਹੀ ਮੈਂ ਤਾਂ ਸੂਰਜ ਆ ਸਿੱਧਾ ਡੀਨਾਂ ਨੂੰ ਆਏ, ਹੁਣ ਉਧਰ ਨੂੰ ਹਟ ਜਾਣਾ ਸੂਰਜ ਨਾ ਆਏ ਐ ਛਾਵਾਂ ਉਧਰ ਹੀ ਆਈ ਜਾਣੀ।
ਹੂੰ, ਖਾ ਲਾ ਬੋਲਾ ਰੋਟੀ।
ਇਹਨਾਂ ਨੇ ਧੁੱਪ ਪੂਰੀ ਪੈਣ ਲੱਗ ਜਾਣੀ, ਫਿਰ ਧੁੱਪਾਂ ਵਿੱਚ ਜਾਏ ਪਹੁੰਚਣਾ।
ਹੂੰ।
ਠੀਕ ਨਹੀਂ ਗੱਲ?
ਹਾਂ, ਇਧਰ ਨੂੰ ਆ ਜਾ, ਨੂੰ ਖਾ ਲੈਣ ਦੇ ਰੋਟੀ ਵਿਚਾਰੇ ਨੂੰ।
ਖਾ ਲੈ ਖਾ ਲੈ ਵਾਲੇ।
ਹੋਰ ਅੰਦਰ।
ਲਓ ਜੀ ਇੱਧਰ।
ਸਤਿ ਸ੍ਰੀ ਅਕਾਲ ਜੀ।
ਠੀਕ ਆ,
ਠੀਕ ਹੈ, ਠੀਕ ਹੈ, ਵਧੀਆ ਸਮਾਂ।
ਹੋਰ ਕੀ ਆ
ਸਫਾਈ ਹੋ ਗਈ, ਹੋਰ ਕਿਆ, ਹੁਣ ਬੈਠਣ ਜੋਗੇ ਹੋ ਗਏ। ਇੱਥੇ ਪੇਜ ਦਾ ਚੱਕੀ ਫਿਰਦਾ।
ਆਹ ਮੋਟਰ ਨਹੀਂ ਚੱਲਦੀ ਕਾਲੇ ਦੀ।
ਫੇਰ
ਤੇ ਤੂੰ ਇਲੈਕਟ੍ਰੀਸ਼ੀਅਨ ਆ ਹੁਣ?
ਹਾਂ, ਫੇਰ ਮਾੜਾ ਮੋਟਾ ਕੰਮ ਕਰ ਲਈਦਾ।
ਇੰਨਾ ਇੰਨਾ ਰਿਸਕ ਨਹੀਂ ਲਈਦਾ, ਸਮਝਿਆ ਗੱਲ?
ਹਾਂ,
ਇੰਨਾ ਰਿਸਕ ਨਹੀਂ ਲਈਦਾ ਹੁੰਦਾ।
ਨਾ ਨਾ, ਉਹੀ ਤਾਂ ਉਹਨੇ ਸੁੱਚ ਕੱਟੀ ਵੀ ਤੀ।
ਹਾਂ,
ਪਹਿਲਾਂ ਮੋਟਰ ਚਲਾਈ ਗਈ ਆ, ਉਹ ਲੈਟ ਕੇ ਆਉਣੀ ਤੇ ਉੱਥੇ ਕਹਿੰਦਾ ਲਾਈਟ ਨਹੀਂ ਆਉਂਦੀ ਉੱਥੇ।
ਇਹਨੂੰ ਇੰਨੇ ਸੋਚਣਾ ਦੇਖੀ
ਇੱਥੇ ਸੁੱਚ ਲਾ ਗਿਆ, ਫਿਰ ਲਾਤੀ ਬਾਅਦ ਚ ਇੱਥੇ ਜਾ ਕੇ ਮੋਟਰ ਚਲਾਈ, ਮੋਟਰ ਚੱਲ ਪਈ।
ਆਏ ਤਾਂ ਹਾਂ ਫੇਰ ਇਹ ਸੋਚਦਾ ਦੇਖਦਾ
ਵੀ ਤੂੰ ਲਾਈਟ ਤਾਂ ਦੇ ਲੈ, ਵੀ ਲਾਈਟ ਹੀ ਨਹੀਂ ਯਾਰ।
ਹਾਂ,
ਆ ਬੱਲਮ, ਆ ਬੱਲਮ ਦੇਖੀ ਗਿਆ ਹੁਣ।
ਤਾਂ ਬੱਲਬ ਨਹੀਂ ਹੋਣਾ ਆ ਸਾਡੇ ਵਾਲਾ ਦੇਖੀ ਜਾਣਾ ਲੱਗਦਾ
ਇਹ ਤਾਂ ਵਰਦਾ ਹੀ ਉਹਦੇ ਨਾਲੇ ਆ ਤਾਂ ਕਾਲੇ ਦੇ।
ਕਿਹਦੇ? ਯਾਰ ਤੇਜ਼ ਵਾਲੀ ਮੋਟਰ ਦਾ ਲੱਗ ਚਲਾਉਣੀ।
ਇਹ।
ਤੈਂ ਕਾਲੇ ਦੀ ਮੋਟਰ ਕਹਿੰਦਾ, ਤੇਜ਼ ਵਾਲੀ ਨਹੀਂ ਕਿਹਾ।
ਕਾਲੇ ਤੇਜ਼ ਵਾਲੀ ਚਲਾਉਣੀ ਕਾਲੇ ਨੇ ਉਹਨੇ।
ਹਾਂ, ਤੇਜ਼ ਵਾਲੀ ਨਹੀਂ ਗਿਆ, ਤੇਜ਼ ਵਾਲੀ।
ਫੇ ਤੂੰ ਆਏਂ ਕਹਿੰਦਾ, ਤੈਂ ਕਾਲੇ ਵਾਲੀ ਕਿਹਾ, ਕਹਿੰਦਾ ਉਰਤੇ ਸੁੱਚ ਕੱਟੀ ਵੀ ਤੀ।
ਹਾਂ, ਇਹ ਕਹਿੰਦਾ ਨਾ ਉਹਨੇ ਤੇਜ਼ ਵਾਲੀ ਕਿੱਧਰ ਛੱਡਣੀ ਆ
ਸਮਝ ਗਿਆ?
ਉਹੀ ਪਰਲੇ ਖੇਤ ਨੂੰ।
ਕੀ ਪੈ ਪੈ ਨਹੀਂ ਇੱਕ ਦੱਬੀ ਵੀ ਨਹੀਂ।
ਇਹਨੇ ਪਾਈਪ ਲਾਈਨ ਉਹਨਾਂ ਨੂੰ ਥੋੜੀ ਲੱਭੀ ਐ, ਪਾਈਪ ਲਾਈਨ ਤੇ ਕਹਿੰਦਾ ਜੋ ਕਰਨਾ ਏ ਉਹ ਤੇਜ਼ ਵਾਲੀ ਤੇ ਜਮਾਂ ਹੀ ਐਨ ਪਾਣੀ ਵਿੱਚ ਗਿਰਦਾ ਨੱਕੇ ਦਾ, ਮੋਗੇ ਦਾ।
ਇੰਨੀ ਕੁ ਖਾਲ ਪਾਉਣੀ ਆ ਉਰਤੇ, ਉਹ ਖੰਭੇ ਜਿੰਨੀ ਖਾਲ ਆ।
ਨਾ ਨਾ, ਉਹ ਖਾਲੇ ਉਨੀ ਕਰ ਉਹ ਖੇਤ ਨੂੰ ਖਾਲੇ ਯਾਰ ਵੀ ਤੈਨੂੰ
ਹਾਂ,
ਹਾਂ ਹਾਂ ਹਾਂ,
ਨੱਕਾ ਹੈਗਾ ਯਾਰ ਉਹਨੂੰ।
ਇਹਦਾ ਨਹੀਂ ਹੈਗਾ ਖਾਲ ਇੰਨੀ ਕੁ ਉਰਤੇ ਖੰਭੇ ਜਿੰਨੀ
ਨੱਕਾ ਗੰਨੇ ਨੂੰ ਹੈ, ਇੱਕ ਧਨਾਂ ਨੂੰ ਨਹੀਂ ਹੈਗਾ।
ਅੱਛਾ, ਜਿਹੜੀ ਚਾਰ ਵਿਕੇ ਨੂੰ ਰੱਖਿਆ, ਮੰਨ ਕੇ ਚੱਲ ਵੀ ਚਾਰ ਵਿਕੇ ਨੂੰ ਨੱਕਾ ਹੀ ਰੱਖਿਆ ਉਹਨੇ।
ਕਾਲੇ ਨੇ ਨੱਕਾ ਰੱਖਿਆ, ਗੰਨੇ 'ਚ ਰੱਖ ਲਿਆ। ਹਾਂ, ਨਹੀਂ ਰੱਖਿਆ ਨਹੀਂ,
ਰੱਖਿਆ ਵਾ ਯਾਰ, ਗੰਨੇ 'ਚ ਰੱਖਿਆ ਵਾ, ਤੈਨੂੰ ਦੱਸਦਾ ਉਹ।
ਗੰਨੇ 'ਚ ਰੱਖਿਆ ਵਾ। ਗੰਨੇ ਦੇ ਵਿੱਚ ਖਾਲ ਪਾਉਣੀ ਪੈਣੀ ਥੋੜੀ ਜਿਹੀ ਐਂ ਧੰਨਾ ਨੂੰ।
ਆ। ਇੰਨਾ ਕੁ ਦੂਰ ਆ
ਅੱਛਾ ਬਾਬੂ, ਇੱਧਰ ਹੀ ਛੱਡ ਲੂੰਗਾ, ਆਏ ਤਾਂ ਜੱਠੇ ਤੇ ਚਲੀ ਜਾਂਦਾ ਉੱਥੇ ਨੂੰ।
ਹਾਂ, ਉਹ ਲੋਟ ਆ।
ਜੱਠੇ ਦਾ ਖਾਲ ਮਾਰਨੀ ਪੈਣੀ ਉਹ ਖੰਭੇ ਜਿੰਨੀ।
ਉਹ ਕਾਲ ਕਿੰਨੀ ਕੀ ਸਵਾਰ ਨੇ ਖਲੇ ਬਹੁਤ ਐ ਨਹੀਂ ਖੱਬੇ ਕਿੰਨੀ ਆ, ਖੱਬੇ ਨਹੀਂ ਬਹੁਤ ਖਾਲ ਹੈ। ਹੁਣ ਜਾਣਾ ਕੱਲ ਨੂੰ ਸਵਾਰਨ, ਅਸੀਂ ਆਪਣੇ ਵਾਲੇ ਬਲੌਗ ਦਿਖਾਉਂਗੇ ਜੇ ਕੱਲ ਨੂੰ ਚਲੇ ਗਏ, ਰੱਬ ਸੁੱਖ ਰੱਖੇ, ਮੀਂਹ ਨਾ ਪਵੇ।
ਹਾਂ, ਕਿਹੜੀ ਕਿਹੜੀ ਦਵਾਨੀ?
ਮੰਡ ਦੀ ਚਾਰ ਕਿੱਲਿਆਂ ਦੀ।
ਪਾਣੀ ਲਾਉਣਾ।
ਟਾਈਮ ਦੇਖਣਾ, ਟਾਈਮ ਦੱਸ ਦਿਖਾ ਕੇ ਨਾ ਇਹਨਾਂ ਘੜੀ ਪਰ ਵੀ ਇੰਨਾ ਟਾਈਮ ਹੋ ਗਿਆ, ਫਿਰ ਖੁਰਚ ਕੇ ਦਿਖਾਉਣਾ ਵੀ ਇੰਨਾ ਟਾਈਮ ਹੋ ਗਿਆ।
ਹੂੰ,
ਉਹ ਚ ਹੈ ਕਿ ਖੱਬਲ ਆ ਚੁਗਣਾ ਬਸ ਐ ਸਪਰੇ।
ਉੱਥੇ ਦਾ ਅੰਬ ਥੱਲੇ ਉਹਦਾ ਗਿਆ ਹੈ, ਕੁਝ ਵੀ ਨਹੀਂ ਹੈਗਾ।
ਕਿਆ ਹੈ ਉੱਥੇ?
ਉਹ ਕਹਿੰਦਾ ਫਿਰ ਉੱਥੇ ਖਾਲ ਵੀ ਉਹਦੀ ਇਹੀ ਜਿਹੀ ਉਹ ਹੈ, ਉਹਦੇ ਜਿਹੜੇ ਧਾਨ ਪੱਕੇ ਵੀ ਉਹਦੇ ਮੂੰਹ 'ਚ ਪਾਣੀ ਪੈ ਜਾਣਾ ਫਿਰ।
ਹਾਂ, ਉਹ ਬਾਈਡਾ ਦਾ ਖਾਲਾ ਸਾ ਉਹ ਉਹਨੂੰ ਬੈਠ ਨਾ ਗੱਲ ਨਹੀਂ ਸਾ ਹੈ
ਇਹ ਹੁਣ ਨੂੰ ਪਤਾ ਹੋਊ। ਬਿਮਾਰ ਹੈ ਉਹ, ਬਿਮਾਰ ਹੈ।
ਕਿਆ ਹੋ ਗਿਆ ਉਹਨੂੰ?
ਆਏਗਾ ਵੀ ਬਿਮਾਰ ਹੈ ਬਸ, ਬਿਮਾਰ ਹੈ, ਸਾਨੂੰ ਤਾਂ ਅੱਧਾ ਅਸੀਂ ਦੁਬਾਰੇ ਆਉਂਦੇ ਭਾਈ।
ਹਾਂ, ਕਹਿੰਦਾ ਪਥਰੀ ਆਪਰੇਸ਼ਨ ਹੋਣਾ ਉਹਦਾ।
ਕਾਹਦੇ ਚ ਪਥਰੀ?
ਗੁਰਦੇ
ਗੁਰਦਿਆਂ ਵਾਲੀ ਹੋਇਆ।
ਤੇ ਗੁਰਦੁਆਰੇ ਤੇ ਨਿਕਲ ਜਾਂਦੀ ਯਾਰ।
'ਚ ਪਥਰੀ ਆ ਯਾਰ ਉਹਦੇ ਆਏ ਸਾਲ ਤੱਕ।
ਨਿਕਲੀ
ਪੈਪ 'ਚ ਫਸ
ਓਏ ਇਹਦੀ ਸੁਣ ਲੈ ਪਥਰੀ ਦੀ ਗੱਲ,
ਨਹੀਂ, ਬਹੁਤ ਟਾਈਮ ਹੋ ਗਿਆ
ਪੈਪ 'ਚ ਫਸ ਗਈ।
ਹੱਸ ਵੀਰ ਦੇ ਵੀ ਦਰਦ ਹੁੰਦਾ ਤਾਂ ਫਿਰ ਇਹਨੇ ਪੀਤੀ ਦਵਾਈ ਹਟ ਗਈ ਨਾ, ਪਥਰੀ ਵੀ ਨਿਕਲ ਗਈ।
ਮੇਰੇ ਵੀ ਆ। ਮੇਰੇ ਯਾਰ ਪਹਿਲਾਂ
ਯਾਰ, ਬਹੁਤ ਜਗ੍ਹਾ ਘੁੰਮ ਲਿਆ, ਉਹ ਕਹਿੰਦਾ ਮੇਰੇ ਲੋਟ ਨਹੀਂ ਆਉਂਦੀ।
ਜਦ ਉਹਦੇ ਨਹੀਂ ਆਈ, ਮੇਰੇ ਛੇ ਸੱਤ ਸਾਲ ਪਹਿਲਾਂ ਦਰਦ ਹੋਇਆ ਤਾਂ ਜਾਂ
ਹਾਂ,
ਹੂੰ।
ਕਹਿੰਦਾ ਪਥਰੀ ਆ। ਮੈਂ ਦਵਾਈ ਜੀ ਖਾਧੀ ਪੀਤੀ ਆਪਣੀ, ਮੁੜ ਕੇ ਟੈਸਟ ਨਹੀਂ ਕਰਾਇਆ। ਫੇਰ ਦੋ ਸਾਲ ਪਹਿਲਾਂ ਹੋਇਆ ਤਾਂ ਪਿਛਲੇ ਸਾਲ ਫੇਰ ਕਰਾਇਆ ਟੈਸਟ, ਸਾਲ ਕੁਛ ਨਹੀਂ ਆਇਆ। ਉਹ ਕਹਿੰਦਾ ਵੀ ਮਾੜੇ ਮੋਟੇ ਕਚਰਾ ਜਿਹਾ ਕਹਿੰਦਾ।
ਕਚਰਾ ਆ ਜਾਂਦਾ ਯਾਰ ਕਈ ਵਾਰ। ਹਾਂ
ਆਹੋ ਸਾਲ ਮਹੀਨਾ ਕੁ ਹੋ ਗਿਆ ਫੇਰ ਹੁੰਦਾ ਉਰੇ।
ਕਚਰਾ ਕਚਰਾ ਆਏ ਵੀ ਦੇਖੋ ਬਣਦਾ ਕਾਹਦੇ ਕਚਰਾ। ਆਪਣਾ ਖਾ ਖਾਣਾ ਪੀਣਾ ਸਟਾਰਟ ਗਲਤ ਹੈ, ਪਾਣੀ ਪੀਣਾ ਵੱਧ ਹੈ, ਉਹਦੇ ਮੈਂ ਲੋਟ ਰਹਿੰਦਾ ਕੰਮ।
ਪਾਣੀ ਘੱਟ ਪੀਣਾ, ਜਿਹੜਾ ਪਾਣੀ ਘੱਟ ਪੀਣਾ ਬਸ ਮਿਹਨਤੀ
ਹਾਂ, ਇੱਕ ਕੈਪਸੂਲ ਨਾ ਪਾਸ ਪੰਜਵੇਂ ਛੇਵੇਂ ਦਿਨ ਖਾਓ।
ਟੀਕਾ ਸੁਣਦਾ।
ਹਾਂ, ਉਹ ਸਾਫ ਆਹੀ ਸਫਾਈ ਕਰਦਾ ਅੰਦਰ ਦੀ।
ਸਭ ਤੋਂ ਬੜਾ ਪੰਗਾ ਇਹ ਜਿਹੜਾ ਪਾਣੀ ਘੱਟ ਪੀਂਦੇ ਆ।
ਪਾਣੀ ਘੱਟ ਪੀਣਾ
ਪਾਣੀ ਵੱਧ ਪੀਣਾ ਚਾਹੀਦਾ।
ਉਹ ਮੇਰੇ ਫੇਰ ਦਰਦ ਹੁੰਦਾ, ਮ- ਮਤਲਬ ਮਾੜਾ ਮਾੜਾ ਜਿਹਾ ਹੁੰਦਾ। ਮੈਂ ਕਿਹਾ ਕੋਈ ਨਹੀਂ ਕਰਾਉਂਗੇ ਟੈਸਟ ਹੁਣ, ਇੰਨੇ ਪਹਿਲਾਂ ਰੁਕ ਜਾ ਹੋਰ
ਬੜਾ ਬੜਾ ਹੁੰਦਾ।
ਜਿੱਦਣ ਜ਼ਿਆਦਾ ਹੋਊ। ਮੇਰੇ ਵੀ ਕਚਰਾ ਚਾਹੀਦਾ, ਪਿਛਲੇ ਸਾਲ ਟੈਸਟ ਕਰਾਇਆ ਤਾਂ
ਯਾਰ, ਦ- ਦਰਦ ਇਹ ਸਿਆਲ 'ਚ ਜ਼ਿਆਦਾ ਉੱਠਦਾ ਪਥਰੀ ਵਾਲਾ, ਕਿਉਂਕਿ ਪਾਣੀ ਘੱਟ ਪੀਂਦੇ ਆ।
ਸਿਆਲ ਚ ਨਹੀਂ, ਜਿੱਦਣ ਬਾਉਣਾ ਬੂਣਾ ਨਾ ਫੇਰ ਥੋੜਾ ਜ਼ਿਆਦਾ ਉੱਠਦਾ ਜਾਂ ਹਿੱਲਣਾ।
ਮੇਰੇ ਹੋਇਆ ਤਾਂ ਇੱਕ ਸਾਲ।
ਪਰ ਮੈਂ ਇੱਕ ਇੱਕ ਗੱਲ ਹੈ ਨਾ, ਆਪਣੇ ਸਰੀਰ ਦਾ ਮਾਣ ਤਾਂ ਕਿਸੇ ਨੂੰ ਵੀ ਨਹੀਂ ਹੁੰਦਾ ਹੈਗਾ।
ਲੈ ਸਰੀਰ ਦਾ ਕਾਹਦਾ ਮਾਣ ਆ।
ਸਮਝਿਆ ਗੱਲ ਆ? ਥੋੜੇ ਢਿੱਡ ਆ ਕੇ ਸਾਲੇ ਅੱਧਾ ਫੁੱਟ ਬਾਹਰ ਨੂੰ, ਇਹ ਇਹ ਗਲਤ ਹੈ।
ਅੱਛਾ
ਬਿੰਦਰ ਦਾ ਵੀ ਬਾਹਰ ਨੂੰ ਆ ਗਿਆ ਤੇ ਉਹਦਾ ਵੀ, ਇਹਦਾ ਮੇਰਾ ਦਿਖਾ ਦੋ ਕਿੱਥੇ ਲੈ, ਕਿੱਥੇ ਆ ਦੱਸ ਦੋ। ਲੈ ਉਹ ਭਈਆ ਦਿਖਾ ਦੋ ਭੋਰਾ।
ਹੂੰ।
ਇਹ ਗੱਲਾਂ ਦਾ ਫਰਕ ਪੈਂਦਾ ਬਸ ਸਰੀਰ ਨੂੰ।
ਬਹੁਤ।
ਫੇਰ ਹੁਣ ਤੇਰਾ ਬਾਹਰ ਨੂੰ ਦਾ ਬਿੰਦਰ ਦਾ ਝੱਗਾ ਚੱਕੀ ਖੜਾ ਹੈ।
ਚੱਲੀਏ ਮੋਟਰ ਨੂੰ ਫਿਰ ਉੱਥੇ ਨੂੰ, ਮੋਟਰ ਨੂੰ ਚੱਲੀਏ।
ਚਲੋ ਚੱਲੀਏ।
ਚੱਲਦੇ ਉੱਧਰ ਚੱਲਦੇ ਆ ਹੁਣ।
ਚੱਲ ਮੋਟਰ ਪਰ ਨੂੰ।
ਠੀਕ ਹੈ,
ਹੈਂ?
ਚਿੱਟੇ ਜਿਹੇ ਪੈਂਟ ਪਾ ਕੇ ਨਾ ਜਿਹੜੇ ਮਰਜ਼ੀ ਬੱਟ ਪਾਉਣ ਲੱਗ ਜਾ, ਜਦੇ ਉਹ ਰੋਟੀ ਲੱਗ ਜਾਂਦੀ ਉਹਨੂੰ ਤਾਂ।
ਹਾਂ ਹਾਂ, ਡੋਡੀ ਚ ਹੈ ਵੀ ਬਹੁਤ ਆ ਯਾਰ।
ਹੈਗੀ ਆ,
ਇਹਨੇ ਕੱਲ ਸਪਰੇਅ ਕਰੀ ਆ, ਭਰਿਆ ਪਿਆ।
ਵੀ ਛੱਬੀ ਨੂੰ ਹੈਗੀ ਆ ਫਿਰ।
ਛੱਬੀ ਨੂੰ ਹੋਏ ਪ੍ਰੋਬਲਮ। ਲੈ ਆ ਦੇਖ,
ਹੈਗੀ ਆ ਡੋਡੀ ਦੇ ਚ ਵਿੱਚ ਵਾਪਸ ਆਇਆ। ਚੱਲ ਕਿਤੇ ਨਹੀਂ, ਜਿਹੜੀ ਨਿਕਲੀ ਸੌ ਸੌ।
ਜਿਹੜੀ ਨਿਕਲੀ ਕਹਿੰਦਾ ਸੋ ਸਹੀ ਪੂਰੀ ਨਿਕਲੂਗੀ।
ਉਹ ਉਹਦੇ ਵਿੱਚ ਵੀ ਹੈਗੀ। ਚੱਲ ਕਿੰਨਾ ਕੁ ਦਾਣਾ ਕਰਤਾ ਹੋਊਗਾ ਨੇ।
ਕੱਲੇ ਸਪਰੇਅ ਕਰਦਾ ਤਾ ਜਦ ਵਿੱਚ ਤੇ ਨਿਕਲੇ ਕਰੇ ਪੈੜਾ ਹੋ ਗਿਆ, ਆ ਕੇ ਕਹੇ ਕਰੇ ਆਹ ਆਹ ਦੇਖ ਸਪਰੇਅ ਲੱਗੀ ਵੀ, ਕਹਿੰਦਾ ਡੋਡੀ ਲੱਗੀ ਵੀ। ਤੈਨੂੰ ਉਦੋਂ ਦਾ ਤੇਰਾ ਬਾਪੂ ਮਿੰਤਾਂ ਕਰਦਾ ਕਰਦੇ ਕਰਦੇ, ਫੇਰ ਵੀ ਕੋਈ ਨਹੀਂ, ਇੰਨੀ ਜ਼ਿਆਦਾ ਨਹੀਂ ਹੈਗੀ ਇਹ, ਹੋ ਜਾਣੀ ਕੰਟਰੋਲ ਇਹ।
ਹੂੰ। ਸਪਰੇ ਮਾਰਤੀ ਹੁਣ ਤਾਂ।
ਹੂੰ, ਕੱਲ ਕਰੀ ਆ, ਬਸ ਦੋ ਚਾਰ ਦਿਨ ਤੱਕ ਇਹਨਾਂ ਅਸਰ ਦਿਖਾ ਦੇਣਾ।
ਹੂੰ।
ਚੱਲ ਉਧਰ ਨੂੰ ਚੱਲੀਏ ਹੁਣ,
ਚਲੋ ਚੱਲੀਏ ਬਾਈ, ਚੱਕ ਮੋਟਰਸਾਈਕਲ।
ਤੂੰ ਚੱਕ।
ਤੁਸੀਂ ਕਿੱਥੇ ਜਾਣਾ?
ਹਾਂ, ਪਾਣੀ ਵਿੱਚੇ ਵਿੱਚ।
ਹੂੰ। ਪਾਣੀ ਯਾਰ ਇਹਦਾ ਵਿੱਚੇ ਪਾਈਪ ਜੀ ਲਾਈ ਵੀ ਆ ਨਾ,
ਹਾਂ
ਵਧੀਆ ਹੈ। ਐ ਕਹਿ ਰਹੇ ਨੂੰ ਰੋਲੇ ਪੈਂਦਾ ਪੰਮੇ ਇਹਨੂੰ।
ਅੱਛਾ,
ਆਹ ਇੱਧਰ ਖਾਲਾ, ਇੱਧਰ ਲਾਲ।
ਆ ਦਿਖਦੀ ਆ ਆਹ
ਹਾਂ, ਉਹ ਮੈਂ ਟੱਕਣ ਉੱਧਰ ਲਾ ਦੇਣਾ, ਇੱਥੇ ਪਾਣੀ ਪੈ ਜਾਣਾ ਕਿਆਰੇ ਨੂੰ। ਅੱਬਲ ਮੈਂ ਚਾਰਾਂ ਨੂੰ ਉੱਧਰ ਤੇ ਪੈਂਦਾ, ਇਹਨੂੰ ਖੋਲਣ ਦੀ ਲੋੜ ਹੀ ਨਹੀਂ ਪੈਂਦੀ।
ਖੋਲਦੇ ਹੀ ਨਹੀਂ ਅਸੀਂ ਇਹਨੂੰ।
ਉੱਥੇ ਹੀ ਖੋਲਦੇ ਆ ਜਾਂ ਖੋਲਣਾ ਤਾਂ ਬਾਈ ਉਹੀ ਚੱਲਦਾ ਚਾਰੇ ਪਾਸੇ ਨੂੰ ਗੱਭੇ ਤੇ ਹੀ ਚਾਰੇ ਪਾਸੇ ਪੈ ਜਾਂਦਾ।
ਗੱਬੇ ਤੇ ਹੀ।
ਇੱਟਾਂ ਲਾ ਦੇ ਮੂਰੇ, ਉਸ ਹਿਸਾਬ ਨਾਲ ਪਾਣੀ ਛੱਡਦੇ ਸਾਰੇ ਹਿਸਾਬ ਨਾਲ ਕਿਆਰਾ ਧਾਨਾ ਚੱਕ ਨਹੀਂ ਕਰਿਆ ਪਤਾ ਸੀ।
ਹੂੰ
ਦਵਾਈ ਲਿਆਵਾਂ ਜਾ ਕੇ ਅੱਜ ਫਿਰ ਮੈਂ।
ਹੂੰ
ਲਿਆ ਉਹ ਦੂਈ ਵੀ ਲਿਆ, ਪੀਲੀ ਜਾਂ ਫੇਰ ਮਾਰਦੀ ਆ ਆਹ ਕੱਖ ਵਾਲੀ ਮੁੱਕੀ ਵੀ ਆ ਉਹ।
ਬਾਈ ਆ ਲਿਆਉਂਗਾ।
ਹਾਂ
ਉੱਥੇ ਬੜੇ ਕੱਖ ਦੇਖ ਪੰਮੇ, ਕੱਲ ਫੁੱਲ ਭਰਿਆ ਪਤਾ ਕਹਿ ਚੱਪਲਾਂ ਪਾ ਕੇ ਘੁੰਮ ਲਾ ਚਾਹੇ ਲੈ ਹੋ ਜਿੱਦਾਂ ਮਰਜੀ ਘੁੰਮੀ ਜਾਂਦੇ ਹੁਣ।
ਤੂੰ ਗਿੱਦੜ ਦੀ ਪੈੜ ਹੈ, ਕੁੱਤੇ ਹੀ ਆ
ਗਿੱਦੜ ਹੈ ਭੈਣ, ਗਿੱਦੜ ਬਹੁਤ ਉਰੇ। ਆਹ ਕੁੱਤਾ ਹੋਣਾ ਮੂਰੇ ਮੂਰੇ, ਪਰ ਗਿੱਦੜੀ ਤੇ ਤੈਨੂੰ ਪਹਿਲਾਂ ਪਰਾਂ ਮਿਲੂਗੀ, ਪਰਾਂ ਬਹੁਤ ਹੈ ਪੈੜਾਂ
ਬਾਈ। ਠੀਕ ਆ,
ਗੰਨਾ ਇੱਕ ਨੰਬਰ ਹੈ ਨਾ, ਵਧੀਆ।
ਹੈ। ਲੈ ਹੁਣ ਕੱਲ ਫੁੱਲ ਦਾ ਭਰਿਆ ਪਿਆ ਡੋਲਾ ਥਾਈ। ਇਹ ਇਹ ਸ਼ਰੇਸਲੀ ਜ਼ਮੀਨ ਕਰਕੇ ਆ ਨਾ।
ਕੱਦ ਕਾਠ ਵੀ ਬਥੇਰਾ ਹੈ। ਸਪਰੇਅ ਜੀ ਕਰਾ ਦਿੰਦੇ ਆ ਹੁਣ ਇੱਕ।
ਦੇ ਘੁੰਮ ਕੇ ਵੀ ਹੈਗਾ ਵੀ ਇਹ ਕੁਛ।
ਹੈਗਾ ਘੋੜਾ ਜਿਹਾ, ਘੋੜਾ ਜਿਹਾ ਉਹ
ਹੈਗਾ ਉਹ ਸਾਲਾ ਘੋੜਾ ਜਿਹਾ ਏ
ਕਿੱਥੇ ਆ?
ਪਚਾਨਵੇਂ ਪਰ ਤਾਂ ਹੋਣੀ ਹੋਣੀ ਆ ਬਾਈ।
ਵਿੱਚ
ਹੂੰ ਹੂੰ
ਇਹਦੇ ਪਤਾ ਸਰ ਜੂਗਾ ਜਾਂ ਪਚਾਨਵੇਂ ਪਰ ਹੋਣੀ ਹੈ।
ਪਚਾਨਵੇਂ ਹੀ ਆ ਇਹ।
ਤਾਂ ਦੂਆ ਸਾਲਾ ਇੱਕ ਨਵਾਂ ਨੇ ਸੱਤ ਸੌ ਪੰਜ ਪਾਇਆ ਪਿਆ।
ਇਹਨੂੰ ਪਤਾ ਹੀ ਨਹੀਂ ਲੱਗਦਾ ਗੰਨਿਆਂ ਦਾ ਬੀਜ ਕਿਹੜਾ।
ਇੱਕ ਤਾਂ ਬੀਜਾਂ ਦੇ ਨਾਲ ਹੀ ਆਏ ਪਏ ਬੰਦੇ ਨੇ, ਧਾਨਾਂ ਦੇ ਨੇ, ਕਣਕ ਦੇ ਨੇ, ਗੰਨੇ ਦੇ ਨੇ।
ਹਾਂ
ਹਾਂ, ਪਚਾਸੀ ਪਰ ਹੋਣੀ ਹੈ।
ਪਚਾਸੀ ਪਰ, ਅਠਾਰਾਂ ਪਰ
ਹਾਂ, ਅਠਾਰਾਂ ਪਰ, ਅਠਾਰਾਂ ਪਰ ਵੀ, ਅਠਾਰਾਂ ਪਰ ਵੀ ਹੈਗਾ ਘੋੜਾ ਜਿਹਾ।
ਸਾਰਾ ਪਰ ਵੀ ਹੈਗਾ ਬਾਈ,
ਆ ਨਾਲ ਨਾਲ ਸਪਰੇਅ ਵੱਜੀ ਵੀ ਆ ਕਿ ਸਿਉਂਕ ਨੇ ਖਾਧੀ ਵੀ ਆ?
ਸਪਰੇਅ ਹੈ।
ਸਪਰੇਅ ਵੱਜੀ ਹੈ,
ਦੌੜ ਪਰ ਮਾਰੀ ਸੀ ਹੁਣ ਮਾੜਾ ਮੋਟਾ ਬਹੁਤ ਆ
ਸਪਰੇਅ ਕੱਖੇ ਉਰੇ ਸੀ ਪਿਆ ਤਾਂ ਬਾਈ, ਉਰੇ ਸੀ ਕੱਖ ਬਹੁਤ ਦੂਰ ਸੀ।
ਬਾਈ। ਠੀਕ ਹੈ ਨਾ,
ਉਹ ਠੀਕ ਤਾਂ ਹੈਗਾ ਹੁਣ ਸਾਰਾ ਲਿਖ ਕੇ ਤਗਮਾ ਦਮਾ ਤੈਨੂੰ ਕਹੀ ਤਾਂ ਜਾਂਦਾ ਵੀ ਇੱਕ ਨੰਬਰ ਐਨ ਵਧੀਆ, ਤੇ ਹੁਣ ਨਜ਼ਰ ਲਾਉਣੀ ਆ।
ਆਗਵਾ ਬਣਦਾ ਵੀ ਨਹੀਂ।
ਤਗਮਾ ਤੈਨੂੰ ਕਹਿ ਤਾਂ ਦਿੱਤਾ ਵੀ।
ਅਸੀਂ ਤਾਂ ਜੇ ਜੱਕ ਵਾ ਜੇ ਜੱਕ ਵਾ ਭਰੇ ਦਿੱਤਾ ਗੰਨਾ ਇਹ ਪਾਣੀ ਦਾ। ਮੈਂ ਕਿਹਾ ਗਿੱਲੇ ਗਿੱਲੇ ਨੂੰ ਛੱਡ ਤੂੰ। ਹੋਰ ਸਵੇਰੇ ਪਹਿਲਾਂ ਬੰਦ ਕਰਨ ਲੱਗਾ, ਫੇਰ ਇਹਨੂੰ ਫੋਨ ਕਰਨ ਲੱਗਾ, ਮੈਂ ਕਿਹਾ ਪਿਆ ਹੋਣਾ ਏ। ਛੇ ਵਜੇ ਜਿੰਮ ਦਾ ਆਇਆ।
ਹਾਂ ਜਿੰਮ ਤੇ।
ਨਾ ਨਾ ਛੇ ਵਜੇ ਮੈਂ ਆਇਆ ਜਦ ਉਰੇ ਜਿੰਮ ਤੇ ਨਾ, ਜਿੰਮ ਤਾਂ ਇੱਥੇ ਆ, ਜਿੰਮੇ ਆ ਸਾਲੀ।
ਅੱਛਾ ਮੈਂ ਕਹਿੰਦਾ ਜਿੰਮ, ਮੈਂ ਕਹਿੰਦਾ ਜਿੰਮ ਲੱਗ ਗਿਆ।
ਹਾਂ,
ਆ ਦੇ ਸਾਰਾ ਬੈਠਾ ਘੋੜਾ ਜਾ ਉਹ। ਆ ਉਹ ਦੇ ਪਰ ਉਹ ਦੇ ਉਹ ਦੇ ਬੈਠਾ ਉਹ ਦੇ।
ਇਹ ਵੀ ਪੰਮੇ ਮੌਸਮ ਦੇਖ ਕੇ ਹੀ ਹੋਊਗੀ ਸਪਰੇ।
ਐਂ ਤਾਂ ਹੁਣ ਹੋਊਗਾ ਮਾੜਾ ਮੋਟਾ।
ਉਹ ਐਂ ਤਾਂ ਮਾੜਾ ਮੋਟਾ ਹੁੰਦਾ ਹੀ ਹੈ ਯਾਰ।
ਚੱਲ
ਆਹ ਹੁਣ ਆਏ ਤਾਂ ਹੁਣ ਆਏ ਪੰਮੇ ਸਾਲਾ ਤੁਰਨਾ, ਜਿਹੜਾ ਗੰਨਾ ਹੱਟ ਬੰਨ ਹੋਣਾ ਆਪਣਾ ਬਹੁਤ ਟਾਈਮ ਨਾਲ ਬੰਨ ਹੋਇਆ ਤੀਹ ਵਾਰ, ਸਮਝਿਆ?
ਭਰ ਗਿਆ ਬਾਈ
ਪਰ ਇਹ ਤਾਂ ਭਰਿਆ ਪਿਆ, ਇਹਨੂੰ ਕਾ ਦੇਖਦੇ ਤਾਂ ਮੈਂ ਬੰਦ ਕਰਕੇ ਛੇ ਵਜੇ ਇਹਨੂੰ ਕਾ ਦੇਖਣਾ ਮੈਂ?
ਆ ਟੇਢਾ ਹੋ ਗਿਆ, ਟੇਢਾ ਹੋ ਗਿਆ ਇਹ।
ਟੇਢਾ ਇਹ ਪਹਿਲਾਂ ਹੀ ਆ ਮੇੜਾ, ਇਹ ਇਹ ਪਹਿਲਾਂ ਹੀ ਮੇੜਾ ਟੇਢਾ ਤਾਂ ਇਹ
ਪਚਾਸੀ ਦਾ ਟੇਢਾ ਹੋਣਾ ਹੀ ਹੋਣਾ ਬਾਈ,
ਇਹ ਪਹਿਲਾਂ ਹੀ ਆ ਮੇੜਾ ਟੇਢਾ ਇਹ। ਆ ਜਾ ਪੰਮੇ, ਚੱਲ ਜੇ ਵਿੱਚੇ ਹੁਣ ਤੈਨੂੰ ਹੁਣ ਹੈਲੀਕਾਪਟਰ ਲਈਏ
ਵਿੱਚੇ ਵਿੱਚ ਜਾਣਾ ਹੁਣ।
ਮੈਂ ਕਹਿੰਦਾ ਪਰਾਂ ਨੂੰ ਚੱਲ, ਉਹ ਪਰਲੀ ਡੋਲ ਨੂੰ ਜਾਉਂਗੇ, ਸਿੱਧਾ ਚੱਲੋ ਖਾਲ ਤੇ ਸਿੱਧਾ ਵੜੂਗੇ।
ਨਾ ਉੱਧਰ ਫਿਰ ਵਿੱਚ ਨੂੰ ਆਉਂਗੇ ਹੈ।
ਹੂੰ
ਚੱਲ ਭਾਈ ਉਹ ਪੰਮੇ ਮੁੜ ਲਾ ਪਿੱਛੇ ਨੂੰ। ਲਾਠੀ ਲੈ ਲੈ, ਲਾਠੀ ਅਸੀਂ ਮੇੜੇ ਕੋਲ ਰੱਖੀ ਹੋਈ ਹੈ ਦੋ ਤਿੰਨ ਜਗ੍ਹਾ ਆਪਣੀ ਐਂ ਚੱਕ ਲਈ ਦੀ ਹੈ, ਚੱਲ ਪੀ ਦਾ।
ਆਹ, ਚੱਲ ਹਾਂ ਕਿਹੜਾ ਸਿਆੜ ਦੇਖਣਾ?
ਠੀਕ ਨੀ ਗੱਲ?
ਆਹ ਹੀ ਗੰਨਾ ਦੇਖਦਾ
ਤੂੰ ਮੇਰਾ ਨੱਕਾ ਦੇਖ ਜਿਹੜੇ ਮੈਂ ਗੈਸ ਲਾਉਂਦਾ ਹੁੰਦਾ। ਆਹ ਨੱਕਾ ਮੈਂ ਉਰੇ ਲਾਉਣਾ ਪੋਲਾ, ਜਦ ਆ ਕਹਿਰਾ ਭਰ ਗਿਆ ਇਹ ਟੁੱਟਣਾ, ਇਹ ਟੁੱਟ ਗਿਆ ਉਹ ਭਰ ਜਾਣਾ।
ਹੂੰ ਇਹ ਟੁੱਟ ਜਾਣਾ
ਹੁਣ ਮੋਟਰ ਬੰਦ ਆ ਬਸ,
ਲੈ ਲੈ
ਭਰ ਗਏ ਚਾਰੇ ਕਿੱਲੇ।
ਭਰ ਗਏ ਚਾਰੇ ਕਿੱਲੇ ਭਰ ਗਏ।
ਆ, ਲੇਕਿਨ ਥਾਪੀ ਦੇ ਤੇ ਗੰਨਾ ਬਹੁਤ ਤਕੜਾ ਹੋਣੀ, ਇਹਦਾ ਮਨ ਪੂਰਾ ਕਰਦੇ ਇਹਦਾ।
ਅੱਧ ਮੈਂ ਵੀ ਇਹ ਨਾਲ ਹੈ।
ਅੱਧ ਚ ਕਾਹਨੂੰ ਸਾਰਾ ਹੀ ਤੂੰ ਆ,
ਨਾ ਨਾ ਜੇ ਹੁਣ ਅੱਧੀ ਸੇਵਾ ਕਰਦਾ ਮੈਂ ਵੀ ਨਾਲ ਕੀ ਜੁੜਦਾ, ਹਲ ਨੂੰ ਮੈਂ ਜੁੜਦਾ, ਪੰਜਾਲੀ ਨੂੰ ਮੈਂ ਖੜਦਾ ਤਾਂ ਹੈਗਾ ਮੁੰਨਾ ਜੇ ਖਿੱਚਦਾ ਇਹ ਪਾਣੀ ਮੈਂ ਲਾਉਂਦਾ ਗਾਇ ਲਾਉਂਦਾ ਇਹਦੇ।
ਪਾਣੀ ਮੈਂ ਲਾਉਂਦਾ ਹੈਗਾ ਜਿਹੜਾ ਸਭ ਤੋਂ ਜ਼ਰੂਰੀ ਕੰਮ ਆ।
ਹਾਂ ਹੋ
ਹੂੰ
ਪਚਾਸੀ ਵੀ ਵਧੀਆ, ਇਹ
ਹੂੰ
ਹਲੇ ਪਿੰਡਾ ਬਹੁਤ ਆ ਬੰਮੇ, ਪਤਾ ਨਹੀਂ ਕਾਹਤੇ ਇੰਨੀਆਂ ਗੰਨੇ
ਗੰਨੇ
ਪਿੰਡਾਂ ਹੁੰਦੀਆਂ
ਹੈ,
ਜੇ ਹੋਣੀ
ਪਿੰਡਾਂ ਹੁੰਦੀਆਂ।
ਮਟਿਆਸ ਕਰਕੇ ਹੀ ਹੈ ਨਾ।
ਹੂੰ ਹੂੰ ਨਾ ਅਠਾਰਾਂ ਨੇ ਕੱਦ ਬਹੁਤ ਕਰਿਆ
ਲੈ ਦੇਖ ਲੈ
ਬਹੁਤ ਕੱਦ ਕੱਢਿਆ ਬਾਈ।
ਬਹੁਤ।
ਗੰਨਾ ਵੀ ਦੇਖ ਤੂੰ, ਲੈ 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 ਦੇਖ,
ਦੋ ਵਾਰ ਪਾਊਗਾ ਧਰੀ ਚ ਇਹ।
ਦੋ ਵਾਰੀ ਪੈਣਾ ਇਹਨੇ।
ਜੇ ਦੋ ਵਾਰ ਚ ਵੀ ਆ ਜਾਵੇ। ਕੱਦ ਤਾਂ ਦੇਖ ਲੈ ਕਿੱਥੇ ਆ, ਲੈ
ਕਿੱਪਾ ਦੂਆ ਬਸ। ਹਾਂ, ਕੱਦ ਬਹੁਤ ਹੈ।
ਕੱਦ ਬਹੁਤ ਕੱਢਿਆ ਵਾ।
ਆ ਡਾਲ ਪੇ ਖੜੇ ਦੋ ਫੁੱਟ ਤਾਂ ਉੱਚੇ ਖੜੇ ਆ, ਉੱਚੇ ਖੜੇ ਆ।
ਆ ਦੋ ਫੁੱਟ ਤਾਂ ਉੱਚੇ ਖੜੇ ਡੌਲ ਤੇ ਫੇਰ ਕੱਦ ਦੇਖ, ਇਹ ਅਠਾਰਾਂ ਕੱਦ ਕੱਢਦਾ ਹੀ ਬਹੁਤ ਆ।
ਕਰਦਾ ਉਹ ਗੰਡਾ ਠੀਕ ਆ, ਜ਼ਿਮੀਦਾਰ ਦੇ ਹੱਕ 'ਚ ਹੈ। ਜਣੀ ਦਾ ਮੁੰਡਾ ਘੱਟ ਹੁੰਦਾ ਬਾਹ ਭੈੜਾ ਜੀ।
ਲੈ ਲੈ
ਬਹੁਤ ਹੋਣਾ
ਉਹ ਯਾਰ ਟੈ ਪਹਿਲਾਂ ਵੱਢ ਲਾ।
ਪੈਣਾ ਤੇ ਕਿਸੇ ਦਾ ਹੀ ਵੱਢ ਲਾ।
ਆਹੋ, ਅਠਾਰਾਂ ਸਾਢੇ ਅਠੱਤੀ ਹੋਈ ਜਾਂਦਾ ਤਾਂ।
ਇਹ ਅਠਾਰਾਂ ਦਾ ਮੁੰਡਾ ਬਹੁਤ ਹੁੰਦਾ।
ਉਹ ਆਪਣੇ ਇਹ ਸਾਰਾ ਹੀ ਮੁੰਡਾ ਵਧੀਆ ਹੋਣਾ, ਕਿਉਂਕਿ ਆਪਾਂ ਨੇ ਪਹਿਲਾਂ ਪਚਾਨਵੇਂ ਚੱਕ ਹੋਣਾ ਇੱਥੇ ਦੋ ਕਿੱਲੇ।
ਹਾਂ ਇਹਨੂੰ ਲੇਟ ਵੱਢੀ,
ਹਾਂ, ਉਹ ਜੱਕ ਦੀ ਅੱਕ ਦੀ ਦਾ ਟਾਈਮ ਆ ਜਾਣਾ।
ਹਾਂ, ਜਾਨੂ ਇਹਦਾ ਬਾਈ ਜੰਮਣ ਦਾ ਟਾਈਮ ਹੋ ਜਾਣਾ,
ਇਹਦੇ ਚਾਰ ਕਿੱਲੇ ਹੈ, ਮੁੰਡੇ ਦਾ ਰੱਖ ਲੈਣੇ ਆਰਾਮ ਨਾਲ, ਠੀਕ ਨਹੀਂ?
ਲੇਟ ਵੱਢਿਓ ਬਸ ਫੇਰ ਬਥੇਰਾ ਹੋਣਾ।
ਵੱਡੇ ਲੇਟ ਹੋਣਾ ਇਹ।
ਹੋਰ ਕੀ, ਵੱਡੇ ਲੇਟ ਹੋਣਾ
ਚੱਲ
ਤੁਸੀਂ ਤਾਂ
ਉੱਥੇ ਛੇ ਸੱਤ ਪਰਚੇ ਉੱਥੇ ਜਾਣੀ ਆ ਪਹਿਲਾਂ ਸੱਤ।
ਹੂੰ ਹੂੰ ਚਲ ਆਜੋ।
ਉੱਥੇ ਕਿਹੜਾ ਮੈਂ ਕਣਕ ਵੀ
ਯਾਰ ਫਰਕ ਨਹੀਂ ਸੇਵਾ ਦਾ, ਤੇਰੀ ਹੁਣ ਰੀਸ ਥੋੜੋ ਕਰਨੀ ਕਿਸੇ ਨੇ।
ਮੈਂ ਗੱਲ ਕਰਦਾ ਹਾਂ।
ਹਾਏ ਹਾਏ, ਪਾਣੀ ਪੀ ਲਵਾਂ।
ਮਰਜ਼ੀ ਆ ਤੇਰੀ, ਜਿੱਥੇ ਆਏ ਤਾਂ ਪੀਲਾ ਨਹੀਂ ਰਹਿਣ ਦੇ।
ਚਾਹ ਤਾਂ ਲੱਗੀ ਵੀ ਐ।
ਉਰੇ ਦੀ ਸਫਾਈ ਕਰਨੀ ਕੱਧੇ ਦਿਨ ਆਉਂਦੇ ਉਰੇ ਨੂੰ ਹਥਿਆਰ ਲੈ ਕੇ।
ਨਹੀਂ ਸਾਫੇ ਆ।
ਨਹੀਂ ਨਹੀਂ, ਛਾਂਗਣਾ ਸਾਰਾ ਆ ਵੱਢਣੀ ਆ, ਜੜ ਤੇ ਕੱਢ ਦੇਣੀ,
ਲਾਈ ਨਹੀਂ ਪੰਮੇ ਲਾਉਣਾ ਆਵੇ ਜੋਤਾ ਆਪਾਂ ਨੇ ਸਾਰਿਆਂ ਨੇ ਦੋ ਘੰਟੇ ਲਾਉਣੇ ਆ ਟਾਈਮ ਨਾਲ। ਮੈਂ ਸਿੱਪਾ ਇਹ ਚਾਰੇ ਬੰਦੇ ਬਹੁਤ ਅਸੀਂ।
ਇਹ ਬਾਹਰ ਕੱਢਣੀ ਵੱਢ ਕੇ,
ਕਿਆ ਕਰਨਾ ਇਹਨੂੰ?
ਆਹ ਬੇਰੀ ਵੱਢ ਕੇ ਬਾਹਰ ਕੱਢਣੀ ਐ, ਬਾਕੀ ਦੀ ਛੰਗਾਈ ਕਰਨੀ ਐ।
ਹਾਂ
ਬਾਕੀ ਸਾਰੇ ਛਾਂਗ ਲੈਣੇ।
ਆ ਸਫਾਈ ਸਫੂਈ ਕਰ ਦੇਣੀ।
ਆਹ ਕੁੰਡਾ ਖੁੱਲਾ ਏ।
ਕਿਹੜਾ? ਨਾ ਨਾ, ਖੁੱਲਾ ਨਹੀਂ ਜਿੰਦਾ, ਉਹ ਜਾਲੀ ਵਾਲਾ ਲੱਗਿਆ ਬਾਹਰ ਉਹਦੇ,
ਨਾ ਨਾ, ਜਿੰਦਾ ਲੱਗਿਆ ਉਹ ਬਾਹਰ ਆ ਉਹਦਾ
ਅੱਛਾ
ਉਹਦੇ ਜਾਲੀ ਵਾਲਾ ਲੱਗਿਆ ਬਾਹਰ ਨੂੰ।
ਅੰਦਰ ਜਿੰਦਾ।
ਫੇਰ ਤਾਂ ਬਹੁਤ ਲੱਗਦੇ ਆ
ਇਹ ਜਿੰਦਾ ਹੀ ਬਹੁਤ ਆ, ਪਹਿਲਾਂ ਉਹ ਜਿੰਦਾ ਆ ਗਿਆ, ਉਹਤੇ ਬਾਅਦ ਆ ਜਿੰਦਾ ਆ ਗਿਆ।
ਇੰਨੇ ਥੋੜੇ ਬੈਂਕ ਨੂੰ ਨਹੀਂ ਹੁੰਦੇ।
ਜਿੰਨੇ ਮੋਟਰ ਨੂੰ ਆ।
ਆ ਵੀ ਕਰਵਾਉਣੀ ਐ ਐਤਕੀ ਦੇਖਦੇ ਆ,
ਨਾ ਠੀਕ ਆ, ਜਿੰਦਾ ਦਾ ਕਹਿ ਰੋ ਆ, ਬਸ ਮਾੜਾ ਜਿਹਾ ਪੜਦਾ ਹੈ।
ਚੋਰਾਂ ਨੂੰ ਕਾਹਦਾ ਜਾਂਦਾ
ਹਾਂ,
ਆ ਵੀ ਕਰਵਾਉਣੀ ਆ ਲੋਟ ਐਤਕੀ ਦੇਖਦੇ ਆ। ਨਹੀਂ ਇਹਨੂੰ ਟੁੱਟੀ ਲਵਾਉਂਗੇ ਸਾਈਡ ਪਰ,
ਇਹਨੂੰ ਕਾਤੇ?
ਇਹਨੂੰ ਕੁਛ ਨਹੀਂ ਕਰਾਉਣਾ। ਇਹ ਇਹ ਇਹਨੂੰ ਮੈਂ ਤੈਨੂੰ ਦੱਸਦਾ, ਉੱਥੇ ਪਾਣੀ ਪੀਣੇ ਸਾਨੂੰ ਔਖਾ ਹੈ।
ਪਾਣੀ ਪੀਣੇ ਨੂੰ ਔਖਾ ਲੱਗਦਾ
ਇਹਨੂੰ ਕੁਛ ਨਹੀਂ, ਇਹਨੂੰ ਫੁੱਟ ਦਾ ਟੋਟਾ ਲਵਾ ਕੇ ਪਲੇਟਾਂ ਲਵਾ ਲੈਣੀ, ਠੀਕ ਹੈ ਨਾ?
ਬਸ।
ਇੱਕ ਤਾਂ ਉਹਦੇ ਉੱਪਰ ਆਣੀ ਨਾਲ, ਇੱਕ ਉਹਦੇ ਟੂਟੀ ਲੱਗ ਜੂਗੀ ਫਿਰ ਉਹਨੂੰ, ਉਹਨੂੰ ਲਾ ਲਾ ਟੂਟੀ ਐਂ ਬਾਹਰ ਕੱਢ ਕੇ ਪਾਣੀ ਪੀਣਾ ਆਪਣਾ ਭਰ ਲਾ ਗਲਾਸ, ਠੀਕ ਹੈ ਨਾ?
ਹੂੰ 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 ਹੂੰ
ਇੱਕ ਸਮਾਨ ਨੂੰ ਜਾਂ ਪਾਣੀ ਲਾਉਣਾ ਆਪਾਂ ਨੇ, ਪ੍ਰੈਸ਼ਰ ਨਾਲ ਨਿਕਲਦਾ, ਫਿਰ ਕੂੜੇ ਨੂੰ ਲੱਗ ਜਾਣਾ ਇਹਨੂੰ, ਹੈ ਨਾ ਪੰਮੇ?
ਹੂੰ
ਐਂ ਕਰੂੰਗੇ।
ਵਧੀਆ।
ਅਰੇ ਕਿੰਨੂ ਛੋਟੇ ਛੋਟੇ ਆ ਪੰਮੇ, ਉਹ ਨਹੀਂ ਮੋਟੇ ਕੋਈ
ਸਾਰਿਆਂ ਨੂੰ ਬਿਮਾਰੀ
ਥੱਲੇ ਝੜੀ ਜਾਂਦੇ, ਬਿਮਾਰੀ ਚ ਬੂਟਾ ਹੋ ਰਿਹਾ ਇਹ। ਪਤਾ ਨਹੀਂ ਬੂਟਾ ਸੰਘਣਿਆ ਕਰਕੇ ਹੁੰਦਾ ਹੈ, ਸੰਘਣਾ ਜ਼ਿਆਦਾ ਬੂਟਾ ਹਨਾ।
ਇਹ ਸੰਘਣੇ ਜ਼ਿਆਦਾ ਹੈ, ਸੰਘਣੇ ਦੇਖਤਾ ਸੀ ਬੂਟੇ 'ਤੇ ਬੂਟਾ ਤਾਂ ਚੜਿਆ ਪਿਆ।
ਉਹ ਤਾਂ ਗਿਰ ਗਿਆ ਹੁਣ, ਆੜੂ ਵਾਲਾ ਤਾਂ ਗਿਰ ਗਿਆ, ਟੇਢਾ ਹੋ ਗਿਆ।
ਉਹੀ ਕਹਿੰਦਾ ਬੂਟੇ ਪਰ ਬੂਟਾ ਤਾਂ ਚੜਿਆ ਪਿਆ।
ਚੰਗਾਉਣੇ ਆ ਹੁਣ
ਛੰਗਾ ਦੇਣੀ ਐਤਕੀ
ਆ ਬੇਲ ਦੇਖ ਲੈ,
ਆਪੇ ਗਿਰ ਜਾਂਦੇ ਥੱਲੇ ਥੱਲੇ।
ਆ, ਥੱਲੇ ਥੱਲੇ ਸਾਰਾ ਛਾਂਗ ਦੇਣਾ ਇਹਨੂੰ, ਬਾਲੇ ਲਾ ਦੂੰਗੇ
ਦੇਖ ਤਾਂ ਇਹ ਮਸੰਮੀਆ ਕਿਆ ਹੈ ਸਾਲਾ, ਹੋਰੇ ਕੁਛ ਲੱਗਦਾ।
ਤੋੜ ਲਾ ਇੱਕ ਜਿਹੜਾ ਕੋਈ ਪੱਕਾ ਜਿਹਾ ਲੱਗਦਾ
ਪੱਕਾ ਪੁੱਕਾ ਤਾਂ ਕੁਝ ਨਹੀਂ ਲੱਗਦਾ ਮੈਨੂੰ ਉਹਦੇ
ਪਿਲਾ ਜਿਹਾ ਦੇਖ ਲੈ ਥੱਲੇ ਵਾਲਾ। ਆਹ ਨਾ ਇੱਧਰ ਹੱਥ ਕੋਲ ਨੂੰ, ਤੇਰੇ ਪਿੱਛੇ ਦੇਖ ਆ ਥੱਲੇ ਵਾਲਾ।
ਉਹਦਾ ਝਾੜੇ ਵੇ। ਆਹ ਆਹ ਤਾਂ ਖਰਾਬ ਹੈ, ਆਇਓ ਕਿੱਥੇ ਆਪੇ ਬਿਮਾਰੀ ਜੀ ਸਾਲੇ ਨੂੰ।
ਹਾਂ ਥੱਲੇ ਵਾਲਾ ਉਹਦੇ ਬਾਬੇ ਬਿਮਾਰੀ ਦੀ ਦਵਾਈ ਦੂਈ ਨਹੀਂ ਨਾ ਪੈਂਦੀ, ਦਵਾਈ ਪੈਣੀ ਚਾਹੀਦੀ ਆ।
ਹਾਂ, ਛੋਟੀ ਜਿਹੀ ਫਾੜੀ ਯਾਰ ਇਹ ਇਹ ਜੈਲੇ ਨੇ ਵੱਢਿਆ ਬੂਟਾ ਹੈ ਜਾ ਇਹਨਾਂ ਦੇ ਵੀ ਥਾ।
ਯਾਰ। ਇਹ ਹੈ ਕਿੰਨੂ ਆ, ਇਹ ਬਿਮਾਰੀ ਨੇ ਤੇ
ਸੰਤ ਜੇ ਤਾਂ ਫਾੜੀਆਂ ਫੇਰ ਸੰਤਰਾ, ਨਹੀਂ ਵੀ ਕਿੰਨੂਗਾ।
ਮਸੰਮੀ ਹੈ,
ਉਹੀ ਮਸੰਮੀ ਸੱਚੋਂ ਕਿੰਨੂ ਕਹਿੰਦੇ ਹੁੰਦੇ ਆ।
ਬਾਸਨਾ ਮਸੰਮੀ ਦੀ ਆਉਂਦੀ ਹੈ ਨਾ।
ਮਸੰਮੀ ਹੈ ਯਾਰ। ਫੇਰ ਹੱਥ ਵੀਰ ਕਿੱਦਾਂ
ਹੂੰ, ਮੈਨੂੰ ਕਿਆ ਪਤਾ ਕਿੱਦਾਂ ਬਿਮਾਰੀ ਖਾਂਦੀ ਆ ਉਹਨੂੰ, ਦਵਾਈ ਪਾਉਣੀ ਪੈਣੀ ਆ ਮਾਲੀ ਤੇ।
ਇਹਨੂੰ ਲੱਗੀਆਂ ਵੀ ਬਾਈ ਪਹਿਲੇ ਸਾਲ ਲਿਆ ਸੀ।
ਹਾਂ, ਆਉਂਦੀ ਸਮੈਲ ਹੈ ਨਾ।
ਹਾਂ ਹਾਂ, ਪਹਿਲੇ ਸਾਲ ਲੱਗੀ ਆਏਗੀ।
ਮੌਸਮੀ ਹੈ।
ਉਹ ਲੈਟਰਿੰਗ ਬਾਥਰੂਮ ਹੈ।
ਰਹਿਣ ਦੇ, ਹੁਣ ਤੂੰ ਖਾਣ ਲੱਗਿਆ ਨਾ।
ਉਹ ਲੈਟਰਿੰਗ ਬਾਥਰੂਮ ਜਾਣਾ ਕਿਹੜੇ, ਇਹਨੂੰ ਕੀ ਖਾਣੇ ਨੂੰ ਕਹੋਗੇ ਹੈ ਬਾਈ?
ਖਾਣ ਗਿਆ ਨੂੰ ਮੌਸਮੀ ਹੈ।
ਲੈਟਰਿੰਗ ਬਾਥਰੂਮ ਜਾਣਾ ਕਿਹੜੇ ਰਿਸਕ ਤੇ ਘੱਟ ਆ ਕੇ ਦੇਖ ਲੈ।
ਮਿੱਠੀ ਆ।
ਹੈ
ਐਮਾਜ਼ੋਨ ਤੇ ਜੰਗਲਾਂ ਚ ਨੂੰ ਹੋ ਕੇ ਲੈਟਰਿੰਗ ਬਾਥਰੂਮ ਜਾ ਹੋਣਾ, ਜਿਹਨੂੰ ਦਾ ਅਗਲਾ ਖੇਤ ਚ ਜਾਇਆ ਆਊ।
ਨਾ ਹਲੇ ਲਾਇਆ ਨਹੀਂ ਹੋਇਆ ਕੁਛ ਵੀ, ਐਵੇਂ ਪਿਆ ਬਸ।
ਉੱਥੇ ਏਦਾਂ ਹੀ ਬਾਥਰੂਮ ਹੈ।
ਰਸੋਈ ਵੀ ਹੈਗੀ ਇੱਧਰ ਪਿੱਛੇ ਬਣਾਈ ਵੀ ਨਾਲ ਆ, ਇਹਦੇ ਨਾਲ ਆ ਪਿੱਛੇ ਰਸੋਈ।
ਅੱਛਾ, ਆ ਮੈਂ ਦੇਖ ਲਿਆ ਜਿੰਦੇ ਤਾਂ ਦੇਖ, ਇੱਕ ਦੋ ਤਿੰਨ ਚਾਰ ਜਿੰਦੇ ਹੋ ਗਏ।
ਹੂੰ, ਆਹ ਰਸੋਈ ਆ ਇੱਧਰ ਕੋਲ ਨੂੰ। ਆਹ ਰਸੋਈ ਬਣਾਈ ਵੀ ਉਹਦੇ।
ਅੱਛਾ, ਹੁਣ ਤਾਂ ਲੱਕੜੀ ਦਾ ਲਾਇਆ ਵਾ।
ਹੂੰ, ਕਰਨੀ ਆ ਸਫਾਈ ਯਾਰ ਇਹਦੀ, ਮੈਂ ਇੱਕ ਦਿਨ ਲਿਆਉਂਦਾ ਬੰਦਾ।
ਆਹ ਬੂਟਾ ਕਾਹਦਾ ਹੋਇਆ ਮੰਮੇ ਹਾਮਾ ਆਈ ਇਹਦਾ।
ਕਿਹੜਾ
ਆਹਾ
ਇਹਦਾ ਉਹ ਆ ਦੂਆ ਤੇਰਾ
ਸ਼ਾਮ ਵਾਲਾ ਕਾਹਨੂੰ ਯਾਰ, ਕੋਈ ਫਲੇ ਹੈਗੀ।
ਯਾਰ, ਇਹਨੂੰ ਉਹ ਲੱਗਦਾ ਏ, ਪਤਾ ਨਹੀਂ ਕਿਆ ਨਾਂ ਲੈਂਦਾ ਦਾ ਬਾਬਾ, ਕਿਆ ਕਹਿੰਦਾ ਕਿਆ ਹੈ ਯਾਰ, ਪਤਾ ਨਹੀਂ ਕਿਆ ਕਹਿੰਦਾ ਤਾਂ ਰੀਠੇ ਦਾ, ਪਤਾ ਨਹੀਂ ਕਾਹਦਾ ਕਹਿੰਦਾ ਉਹ,
ਹੂੰ
ਨੀਚੇ ਦਾ ਹੋਣਾ ਇਹ।
ਪਤਾ ਨਹੀਂ ਕਾਹਦਾ ਕਹਿੰਦਾ ਉਹ,
ਬਾਈ ਨੌਲੇਜ ਤੇ ਬਾਹਰ ਆ। ਪੱਤਾ ਤੋੜ ਲਿਆ, ਦਿਖਾ ਦੇ ਕਾਹਦਾ ਇਹ।
ਪਤਾ ਨਹੀਂ ਮੈਂ ਕਾਹਦਾ।
ਓ ਪੱਤਾ
ਨਾ ਤਾਂ ਕਦੇ ਖਾਧਾ ਨੀ, ਨਾਰ ਵੀ ਇੱਕ ਨੇ ਬਿਮਾਰੀ ਪੈਂਦੀ ਸਾਲੀ।
ਪੱਤਾ ਤੋੜ ਲਿਆ, ਪੱਤਾ ਤੋੜ ਲਿਆ।
ਦਵਾਈ ਪੈਂਦੀ, ਆਪਾਂ ਦਵਾਈ ਨਹੀਂ ਨਾ ਪਾਉਂਦੇ।
ਗੂਗਲ ਨੇ ਹੁਣ ਦੱਸ ਦੇਣਾ ਕਾਹਦਾ ਇਹ।
ਹੂੰ,
ਹੂੰ
ਫੋਟੋ ਪਾ ਦੇ ਨੈਟ ਪਰ ਬਸ।
ਦੇ ਦੱਸ ਦੂੰਗਾ।
ਹਾਂ,
ਦੇਖਾ ਲਿਆ ਕੇ
ਲਿਆ ਪੱਤਾ ਤੋੜ ਲਿਆ,
ਆਹੀ ਤਜਰਬਾ ਕਰਦੇ ਅੱਜ ਦੇਖ ਰਿਹਾ।
ਤੋੜ ਲਿਆ ਦੋ ਤਿੰਨ ਪੱਤੇ ਨੂੰ ਜਦੇ ਚੱਕ ਲੈਂਦਾ ਉਹ ਫੋਟੋ ਖਿੱਚੇ ਤੇ। ਤਕਨੀਕ ਅੱਜ ਕੱਲ ਇਹ ਸਾਇੰਸ। ਦੇਖ ਮਾਰ ਕੇ ਆਪਣੇ ਫੋਨ ਪਰ ਸਰਚ,
ਮੈਨੂੰ ਨਹੀਂ ਮਾਰਨਾ ਆਉਣਾ ਲਫੜ।
ਫੋਟੋ ਤਾਂ ਖਿੱਚ ਆਪਣੇ ਫੋਨ ਪਰ ਗੂਗਲ ਕੱਢ ਕੇ। ਕੰਮ ਕਰਨਾ ਉਹ ਕਰਿਆ ਨਹੀਂ।
ਕਿੱਥੇ ਜਾ
ਮੋਟਰ ਨੂੰ ਲੈ ਹੁਣ ਇਹਦੀ ਚਾਬੀ ਹੋਊਗੀ।
ਤੈਂ ਚਲਾਈ ਉਦੋਂ
ਹੁਣ ਜਿੰਦਾ ਤੋੜਨਾ ਪਊ।
ਦੇਖਦੇ ਹੀ ਹੈ ਭੈਣ ਚੋਦ।
ਇੱਧਰ ਦੇਖ ਲੈ, ਹੋਰ ਇੱਟਾਂ ਪਈਆਂ। ਹੋ
ਬਾਹਰ ਤਾਂ ਹੀ ਰੱਖਦੀ।
ਦੇਖ ਲੈ ਬਾਹਰ ਰੱਖ ਦੀ ਅੰਦਰ ਰੱਖ ਦੀ, ਮੈਨੂੰ ਤਾਂ ਪਤਾ ਭੈਣ ਚੋਦ ਨਾ ਹੋਵੇ ਇੱਦਾਂ ਰੱਖੇ ਉਹਦੇ ਉੱਪਰ ਜਾ।
ਹਾਂ,
ਹੁਣ ਡੰਡਾ ਕੱਟਣਾ ਪਊ ਭੈਣ ਜੀ ਨੇ, ਫੇਰ ਚੱਲ ਪੈਣੀ ਲਾ ਕੇ।
ਡੰਡੇ ਕਾ ਬੇਜਲ ਆਪਣਾ ਜੇ ਆਟੋਮੈਟਿਕ ਹੋਇਆ
ਕੱਢ ਮੜ ਗਿਆ। ਚਾਬੀ ਕਿੱਥੇ ਗਈ ਸਾਲੀ?
ਘਰ ਨੂੰ ਨਾ ਲੈ ਗਿਆ ਹੋਵੇ।
ਹਾਂ, ਬੰਦਾ
ਹੋ
ਤੋੜ ਤੋੜ ਉਰੀ ਬੈਠੇ ਇੱਧਰ ਉੱਧਰ ਹੋਈ ਦੁਨੀ ਏ।
ਐ ਤਿੰਨ ਚਾਬੀਆਂ ਵਾਲਾ ਜਿੰਦਾ ਰੱਖੀਦਾ, ਇੱਕ ਵਾਲੀ ਮੋਟਰਸਾਈਕਲ 'ਚ ਟਾਂਕੇ ਰੱਖੋ ਆਪਣੀ।
ਹੋਰ
ਇੱਕ ਨੇ ਤੁਹਾਨੂੰ ਦੂਈ ਮੋਟਰ ਦਾ ਕਿਹਾ ਵੀ ਦੋ ਤਿੰਨ ਚਾਬੀਆਂ ਵਾਲਾ ਜਿੰਦਾ ਬਣਾ ਲਾ।
ਜੇ ਤਾਂ ਉਹਨੇ ਰੱਖੀ ਵੀ ਦੀ ਹੈ ਇਹ ਤਾਂ ਮਿਲ ਗਈ ਹੈ।
ਛੱਲਾ ਵੀ ਹੈਗਾ ਵਿੱਚ, ਛੱਲਾ ਪਾਇਆ ਵਾ ਤਾਂ ਹੀ ਨਹੀਂ ਲੱਭਦੀ ਹੈਗੀ।
ਛੱਲਾ ਨਹੀਂ ਹੈਗਾ ਇੱਕ ਨੂੰ ਜਾ
ਆ ਮੂਹਰੇ ਪਈ ਆ ਲੈ।
ਮਿਲ ਗਈ ਓਏ ਬੰਨੇ ਆ।
ਹਾਂ, ਆ ਮੂਹਰੇ ਪਈ ਆ ਇੱਥੇ ਦੀ
ਇਹਨੂੰ ਘਰ ਨੂੰ ਲੈ ਚੱਲ ਹੁਣ,
ਦਿਖੀ ਨਹੀਂ ਨਾ।
ਦੇਖੂਗੀ। ਤੈਨੂੰ ਕਿਹੜਾ ਦਿਖੀ ਹੈ ਜੇ ਉਹਨੂੰ ਨਹੀਂ ਦਿਖੀ ਹੈਗੀ।
ਘਰ ਨੂੰ ਲੈ ਚੱਲ ਇਹਨੂੰ।
ਓ ਹੂੰ ਦੇਖੀ ਬੜਾ ਦੇਖਦਾ।
ਉਹ ਅੰਦਰ ਕਿਆ ਪਤਾ ਹੁੰਦਾ ਹੈ।
ਸੱਪ ਹੁੰਦੇ ਸਾਲੇ
ਤੂੰ ਤਾਂ ਸਿੱਧਾ ਹੀ ਵੜ ਗਿਆ, ਉਹ ਦੇਖਦਾ।
ਮੈਂ ਦੇਖ ਰਿਹਾ ਉਹਦਾ ਡੇਟਾ ਦੇਖਦਾ ਵੀ ਸੱਪ, ਉਹ ਸੱਪ ਤੋਂ ਹੀ ਡਰਦਾ, ਸੱਪ ਤੋਂ ਡਰਦਾ ਉਹ।
ਹਾਂ
ਕੋਈ ਵੀ ਕੋਈ ਵੀ ਚੀਜ਼ ਹੈ ਨਾ ਨਾ ਬੰਦਾ ਬੰਦਾ ਆਏ ਥੋੜੋ ਵੀ ਸੱਪ ਸਿੱਧਾ ਹੀ ਹੋ ਜਾਊਗਾ,
ਪਾਣੀ ਗਿਰਦਾ ਬੋਰ ਚ।
ਹੂੰ
ਉਹ ਵੀ ਡਰਦਾ ਡਰਦਾ ਹੈ।
ਹਾਂ ਹਾਂ
ਆਪਾਂ ਨਿਗਾਹ ਮਾਰੋ ਆਏ ਦੇਖੋ, ਜਦ ਵੜਨਾ ਦੇਖ ਕੇ ਚਾਹੀਦਾ ਵੈਸੇ। ਹਾਂ ਜੀ, ਅੰਦਰ ਦੇਖੋ ਆਲੇ ਆਲੇ ਨਿਗਾਹ ਮਾਰੋ।
ਦੇਖ ਲੈ ਪਾਣੀ ਗੰਨਾ ਭਰਤਾ ਸੀ ਉਈਓ, ਬੱਦਲ ਹੋਇਆ ਵਾ ਨਾਲ ਜਿੱਦਾਂ ਦੀ ਮੋਟਰ ਚੱਲਦੀ ਆ।
ਬਾਈ ਥੋਤੇ ਰੱਬ ਵੀ ਡਰਦਾ, ਤੁਸੀਂ ਮੀਂਹ ਤਾਂ ਹੀ ਨਹੀਂ ਪੈਣ ਦੇਣਾ, ਫਿਰ ਵਧੀਆ ਸਮਾਂ।
ਭਾਅ ਵਾਲ ਵੀ ਚਲਾ ਦਈਏ ਝੱਲੀਆਂ ਵੀ ਹਨਾ, ਇੱਕ ਲਾ ਦੇ ਗਿੱਲੇ ਗਿੱਲੇ ਵਾਲ।
ਚੱਲੀਆਂ ਰਹਿਣ ਤੇ ਹਲੇ ਚੱਲੀਆਂ ਡਾਕਰ ਆ, ਉਰੇ ਵਾਲੀ ਮਿੱਟੀ ਹੋਰ ਆ ਇਹ।
ਅੱਛਾ ਚੱਲ ਫਿਰ ਬੰਦ ਕਰ
ਅੱਛਾ ਤੈਨੂੰ ਬਾਅਦ ਚ ਪਤਾ ਲੱਗਣਾ ਤਾਂ ਸਾਨੂੰ ਗਾਲਾਂ ਕੱਢੀ ਜਾਣੀਆਂ।
ਨਾ, ਕੋਈ ਚੱਕਰ ਨਹੀਂ, ਹੁਣ ਤਾਂ ਕੰਮ ਹੋ ਲਿਆ ਪੂਰਾ ਆਪਣਾ।
ਹਾਂ ਤਾਂ ਜਦੇ ਕਹਿੰਦਾ ਨਾ ਤੁਸੀਂ ਪਾਣੀ ਲਵਾਇਆ,
ਉਹ ਹੁਣ ਤਾਂ ਪੂਰਾ ਹੋ ਲਿਆ ਬਾਈ ਟਾਈਮ, ਹੁਣ ਤਾਂ ਮਹੀਨਾ ਰਹਿ ਗਿਆ ਚੱਲਣੇ ਨੂੰ ਮਿੱਲ। ਨਵੰਬਰ ਚ ਚੱਲ ਪੈਂਦੀ ਆ ਮਿੱਲ, ਅਕਤੂਬਰ ਨਵੰਬਰ,
ਕੋਈ ਪਤਾ ਨਹੀਂ ਕਾ ਚੱਲਣੀ ਐਤਕੀ।
ਦੋ ਮਹੀਨੇ ਪਏ ਥਲੇ ਹਲੇ ਹੈ।
ਲੈ ਉਹ ਦੋ ਉੱਪਰ ਚਲੇ ਗਏ ਆ।
ਕਿਆ ਚੀਜ਼ ਆ
ਕਾਹਤੇ ਅਕਤੂਬਰ ਸਾਰਾ ਵਾ ਨਵੰਬਰ ਐਂਡ 'ਚ ਚੱਲਦੀ ਹੁੰਦੀ ਨਵੰਬਰ ਦੇ।
ਪਿਛਲੇ ਸਾਲ ਦਸੰਬਰ ਨੂੰ ਚੱਲੀ ਬਾਰਾਂ ਨੂੰ।
ਹਾਂ ਦਸ ਬਾਰਾਂ
ਇਹ ਪੰਮੇ ਕੱਲ ਨੂੰ ਧੁੱਪਾਂ ਨਿਕਲਿਆ, ਰੱਬ ਰੱਖ ਸੁੱਖ ਕਰ, ਕੱਲ ਨੂੰ ਧੁੱਪਾਂ ਨਿਕਲਿਆ ਵੇ।
ਹਾਂ ਹਾਂ
ਚਾਰ ਕਿੱਲੇ ਨੂੰ ਪਾਣੀ ਲਾਤਾ, ਕੱਲ ਨੂੰ ਦੋ ਨੂੰ ਹੋਰ ਛੱਡ ਦੇਣਾ ਤੇ ਝੱਲੀਆਂ ਵੀ ਛੱਡ ਦੇਣਾ।
ਚੱਲੀਆਂ ਵੀ।
ਪਾਣੀ ਮੰਗਦਾ ਗੰਨਾ ਯਾਰ,
ਗਿੱਲਾ ਬਾਈ, ਗਿੱਲਾ ਖੇਤ ਆ ਵੀ, ਗਿੱਲੇ ਗਿੱਲੇ ਨੂੰ।
ਗਿੱਲੇ ਗਿੱਲੇ ਨੂੰ ਠੀਕ ਹੈ ਵੈਸੇ ਪਾਣੀ।
ਇਹ ਕਹਿੰਦਾ
ਹੈਲੋ
ਹੋ ਉਹ ਦੇਖ ਲੱਗੇ ਜਾਣਾ ਬਸ, ਉਸ ਹਿਸਾਬ ਹੋਊਗਾ ਛੱਡ ਦੇਣਾ।
ਚੱਲ ਦੇਖ ਲਈ ਰੋਟ ਆਪਣਾ, ਚੱਲ ਕਰ ਬੰਦ, ਚੱਲੀ ਜਾ।
ਅੱਜ ਨਹੀਂ ਛੱਡਣਾ, ਕੱਲ ਨੂੰ ਦੱਸਿਆ ਬਾ ਦੂਸਰੀ ਨੂੰ।
ਉਹ ਤਾਰ ਕਿਹੜੀ ਖੁੱਲੀ ਪਈ ਆ ਟਰਾਂਸਫਾਰਮ ਪਰ?
ਕਿਹੜੀ ਕਿੱਥੇ ਖੁੱਲੀ ਵੀ ਆ?
ਆ ਥੱਲੇ ਲਮਕਦੀ ਆ ਦੇਖ।
ਉਹ ਤਾਂ ਅਰਥ ਹੈ, ਅਰਥ ਉੱਥੇ ਹੈ।
ਵੀ ਅਰਥ ਇਹ ਕਾ ਤੇ ਦੋ ਲਟਕਦੀਆਂ ਕਸੇ ਵਗਾ ਤੇ ਨਹੀਂ ਇਹ
ਉਹ ਕਿਆ ਪਤਾ ਬਿਜਲੀ ਦੇ ਇਹੀ ਕੰਮ ਹੁੰਦੇ ਆ। ਇਹ ਤਾਂ ਬਿਨਾਂ ਨਟਾਂ ਦੇ ਟਰਾਂਸਫਾਰਮਰ ਰੱਖ ਜਾਂਦੇ ਆ। ਤੂੰ ਤਾਂ ਅਰਥ ਕਹਿੰਦਾ ਜੇ ਗਲੀ ਨਾਲ ਲੋੜਾਈ ਤਾਰ ਪਾ ਦਿੰਦੇ ਆ।
ਆਏ ਆ ਜੇ
ਉਹ
ਇੰਡੀਆ ਇਹਨਾਂ ਕੋਲ ਸਮਾਨ ਹਰੇਕ ਹੁੰਦਾ, ਸਾਧਨ ਹਰੇਕ ਹੁੰਦਾ।
ਵੀ ਆਏ ਉਹ ਵੀ ਕਿਆ ਕਹਿੰਦੇ, ਜੇ ਦਫ਼ਤਰ ਤੇ ਸਮਾਨ ਮਿਲੂ ਤਾਂ ਹੀ ਕਸੂਗੇ।
ਉਹੀ ਤੈਨੂੰ ਕਹਿੰਦਾ ਵੀ ਗੰਨਾ ਹੋਣਾ ਪੰਦਰਾਂ ਫੁੱਟ ਦਾ ਤਾਂ ਯਾਰ
ਹੈਗਾ
ਹੈ।
ਲੈ ਜਾਵਾਂ ਕੋਲ ਨੂੰ
ਜਹਾ ਜਹਾ ਤੇਰਾ ਹੌਸਲਾ ਵਧਾ ਦਈਏ ਹੋਰ।
ਛੇ ਫੁੱਟ ਘੱਟ ਆ ਮੇਰਾ। ਲੈ
ਛੇ ਦੋ ਬਾਰਾਂ ਸਣੇ ਆਗ ਹੈਗਾ ਭਾਈ, ਤੇਰਾਂ ਚੌਦਾਂ ਫੁੱਟ ਹੋਊ, ਪੰਦਰਾਂ ਹੀ ਹੋਊ ਗੰਨਾ।
ਕਿਆ ਆਹਾਂ
ਹਾਂ ਉੱਪਰ ਤੱਕ।
ਫੋਟੋ ਖਿੱਚੀ ਮੜੀ ਮੇਰੀ।
ਲੈ ਖਿੱਚ ਲੈ ਫੋਟੋ ਇਹਦੀ। ਉੱਥੇ ਕਿਆ ਕਰਨਾ ਹੁਣ?
ਉੱਥੇ ਕੁਝ ਨਹੀਂ, ਮੈਚ ਦੇਖਣਾ, ਹੋਰ ਕਿਆ ਕਰਨਾ।
ਚੱਲ ਦੇਖ ਆਉਂਦੇ ਆ।
ਜੇ ਜਾਣਾ ਤਾਂ ਦੇਖ ਲਾ,
ਟਾਈਮ ਨਹੀਂ ਨਾ ਪਤਾ ਕਿੰਨਾ ਕਾਦਾ ਉਹਦਾ ਖਤਮ ਹੋਣਾ ਇਹਦਾ।
ਹਜੇ ਫਾਈਨਲ ਚੱਲਦਾ।
ਫੇ ਫਾਈਨਲ ਇਹ ਆ ਬਸ, ਫਿਰ ਤਾਂ ਖਤਮ ਹੋਣੇ ਵਾਲਾ ਹੋਣਾ ਹੈ।
ਹੂੰ ਹੂੰ
ਫੇਰ ਕਿਆ ਫਾਇਦਾ ਜਾ ਕੇ ਯਾਰ ਹੁਣ। ਫੇਰ ਇਹਦੇ ਨਾਲ ਤਾਂ ਇੱਥੇ ਠੀਕ ਹੈ, ਘੜੀ ਬਹਿੰਦੇ ਮਿੰਜੀ ਡਾ ਕੇ ਜਗ੍ਹਾ ਸਾਫ਼ ਕਰਾਤੀ ਐਨ ਰੜੀ।
ਹਾਂ ਮਿੰਜਾ ਰੱਖ ਇੱਥੇ ਹੁਣ ਬੜਾ ਇੱਕ
ਹਾਂ ਮਿੰਜਾ ਹੁਣ ਮਿੰਜੇ ਲਿਆ ਕੇ ਰੱਖਣੇ ਉਰੇ ਤੋਂ ਮੈਂ ਬਣਾਉਣੇ ਯਾਰ ਆਉਂਦੇ ਹੀ ਨਹੀਂ।
ਬੜਾ ਰੱਖ ਹੁਣ ਤਾਂ ਉਰੇ ਇਹ ਜੋ ਤਾਂ ਇੱਥੇ ਬਹਿ ਜਾ, ਕੋਈ ਚੱਕਰ ਹੀ ਨਹੀਂ ਹੁਣ।
ਆ ਉਧਰ ਤਾਂ ਹੁਣ ਹੋ ਗਿਆ ਕੰਮ, ਹੁਣ ਤਾਂ ਧੁੱਪ ਵਾਲਾ ਹੈ।
ਹੁਣ ਧੁੱਪ ਵਾਲਾ ਕੰਮ ਨਹੀਂ ਹੈਗਾ ਹੁਣ। ਆਹ ਦੇਖ ਮੌਸਮ ਕਿੰਨਾ ਫਰਕ ਪਿਆ ਵਾ।
ਰੱਖਦਾ ਮਿੰਜਾ ਮੈਂ ਬਾੜਿਆ ਪਿਆ, ਦੋ ਦੋ ਮੰਜੇ ਆ, ਬਣਾਉਣੇ ਵਾਲੇ ਆ ਪਰ ਬਣਵਾਉਂਦਾ ਨਹੀਂ।
ਹੂੰ ਇਹਨੂੰ ਵੀ ਨਵੇੜ ਹੁਣ, ਸਰਜੀ ਨੂੰ ਬੁਲਾ ਆਪਣੇ ਨੂੰ।
ਸਰ ਵੀ ਦੇ ਆ ਜਾਣਾ ਹਲ ਨੇ, ਸਰ ਨੇ ਵੀ ਆ ਜਾਣਾ।
ਹਾਂ, ਤੇਰਾ ਸਰ ਨਹੀਂ ਆਉਂਦਾ ਇੱਕ।
ਆਜੂ ਸਰ ਵੀ ਆਜੂ।
ਸਰਕੜਾ ਨਹੀਂ ਬਦਲਿਆ?
ਬਦਲਤਾ ਥੱਲਤਾ ਲੈ, ਤੈਨੂੰ ਦਿਖਦਾ ਨਹੀਂ?
ਬਦਲਤਾ? ਇਹਦਾ ਪਤਾ ਤਾਂ ਲੱਗਦਾ ਨਹੀਂ।
ਲੈ ਤੈਨੂੰ ਕੀ ਪਤਾ ਲੱਗਣਾ, ਉਹਨੇ ਥੱਲ ਥੱਲ ਕੇ ਐ ਲਾਤਾ ਉਹਨੇ ਜਦ ਆਰੇ ਤੈਨੂੰ ਫੁੱਲਿਆ ਮੈਨੂੰ ਦਿਖਦਾ, ਦੇਖਤਾ ਲੈ ਸਾਰੇ ਹੀ ਥੱਲਤਾ ਇਹ।
ਹਾਂ। ਹੂੰ
ਮੈਂ ਕਿਹਾ ਸੁੱਕਣ ਦੇ ਇਹਨੂੰ ਹੁਣ, ਠੀਕ ਨੀ?
ਨਾ ਨਾ ਠੀਕ ਆ। ਹੂੰ
ਇੱਥੇ ਇੱਕ ਪੱਕੀ ਬਾਲਟੀ ਰੱਖਾਂ ਹੁਣ ਪਾਣੀ ਪਾਉਣੇ ਨੂੰ।
ਦਰਖਤਾਂ 'ਚ ਹੁਣ ਪਾਣੀ ਘੱਟ ਮੰਗਣਾ ਦਰਖਤਾਂ ਨੇ,
ਹਾਂ, ਮੰਗਣਾ ਘੱਟ ਆ, ਪਾਉਣਾ ਤਾਂ ਪੈਣਾ।
ਪਾਉਣਾ ਤਾਂ ਪੈਣਾ ਹੁਣ ਤਾਂ ਹਫ਼ਤੇ ਬਾਅਦ ਪਾਣੀ ਆ, ਹੁਣ ਫਰਕ ਪਈ ਜਾਣਾ।
ਆਹੋ ਫਿਰ। ਹੂੰ
ਇੱਕ ਇਹਨੂੰ ਹੋਰ ਆ, ਇਹ ਉੱਚੀ ਜਗ੍ਹਾ ਪੋਲੀ ਮਿੱਟੀ ਆ,
ਹੁਣ ਮੇਰੀ ਗੱਲ ਸੁਣ ਲੈ, ਉਹਦੀ ਰਾਤ ਨੂੰ ਜੇ ਦਸ ਵਜੇ ਬਹਿ ਜਾ ਕੇ ਮੰਜੇ ਪਰ, ਹੁਣ ਕੋਈ ਸੁਸਰਾ ਨਹੀਂ ਹੈਗਾ।
ਸਾਫ਼ ਜਗ੍ਹਾ। ਉਹ ਕਸੁਸਰਾ ਵੀ ਨਹੀਂ ਊਂ ਵੀ ਉਰੇ ਹੁਣ ਮੌਸਮ ਫਰਕ ਪੈ ਗਿਆ, ਉਰੀ ਬੈਠੇ ਹੋਏ ਕਰਨਾ।
ਹੋਰ ਕਿਆ, ਧੁੱਪਾਂ ਹੁਣ ਉਰੀ ਆਉਣੀ ਆ।
ਹੁਣ ਤਾਂ ਸਮਾਂ ਹੋਰ ਕਰਨਾ ਪੈਣਾ, ਇੱਧਰ ਪਰਦਾ ਕਰਨਾ ਪੈਣਾ ਵੀ ਹਵਾ ਨਾ ਆਵੇ ਦਸ ਮਹੀਨੇ ਤੱਕ।
ਆਹ ਤਾਂ ਆ ਖੜੇ ਨਹੀਂ ਆ ਲੜੇ, ਇਹੀ ਕੰਮ ਕਰ ਲੈਂਦੇ ਹੁਣ ਇੱਥੇ ਤੇ ਐਂ ਬਣਾ ਦੇਣਾ, ਠੀਕ ਨਹੀਂ?
ਹਾਂ ਚੱਲ ਠੀਕ ਆ। ਬੈਠੀ ਆ ਮਾਲਾ ਦੀ ਟੀਮ ਹੈ। ਅੱਗੇ ਪਹੁੰਚ ਗਏ ਸਾ ਫਾਈਨਲ ਚ
ਫਿਨਾਲੇ ਆ ਗਿਆ, ਫਿਨਾਲੇ ਬਾਈ।
ਹੈ?
ਫਾਈਨਲ ਬਹੁਤ ਜਿਸ ਤਾਂ ਸੈਮੀਫਾਈਨਲ ਹੋ ਗਿਆ, ਦੂਆ ਚੱਲਦਾ।
ਕਿੰਨਾ ਨਾਮ ਪੱਕਾ ਹੋ ਗਿਆ ਹੁਣ?
ਪਤਾ ਨਹੀਂ ਕਿੰਨਾ ਨਾਮ, ਮੈਂ ਨਹੀਂ ਗੌਰ ਕਰਿਆ।
ਲੈ
ਪਹਿਲਾ ਤਾਂ ਪਤਾ ਨਹੀਂ ਗਿਆਰਾਂ ਹਜ਼ਾਰ ਆ, ਦੂਆ ਪਤਾ ਨਹੀਂ ਇਕਹੱਤਰ ਸੌ ਨਹੀਂ ਇਕਵੰਜਾ ਸੌ ਰੁਪਏ।
ਇਕਹੱਤਰ ਸੌ ਦਾ ਪੱਕਾ ਹੋ ਗਿਆ।
ਪਤਾ ਨੂੰ ਖਾਇਆ ਕਿੰਨਾ ਪਤਾ ਨਹੀਂ। ਇਨਾਮ ਨੂੰ ਤਾਂ ਕੋਈ ਚੱਕਰ ਨਹੀਂ ਆਪਾਂ ਨੂੰ ਯਾਰ, ਪਤਾ ਗੇਮ ਵਾਲੇ ਬੰਦੇ ਆ।
ਚੱਲ ਜੀ, ਗੇਮ ਤਾਂ ਹੈਗੀ ਫੇਰ ਵੀ ਨਾਮ ਤਾਂ ਹੁੰਦਾ ਹੀ ਹੈ ਯਾਰ।
ਸਵਾਦ ਲੈਣੇ ਵਾਲਾ ਸਵਾਦ ਬੰਦਾ।
ਆ ਉਹਦਾ ਨਜ਼ਾਰਾ। ਚੱਲ ਉਹ ਜੀ ਤਾਂ ਸਾਡਾ ਵੀ ਕਰਦਾ ਕਰੀਏ ਕਿ ਛੱਡ ਕੇ।
ਉਸ ਕਿਸੇ ਨੂੰ ਪਤਾ ਨਾਮ ਨੂੰ ਮੂਹਰੇ।
ਚੱਲ ਹੁਣ ਫਾਈਨਲ ਦੇਖਦੇ ਆ।
ਆਹ ਚੱਲਦਾ ਭੈਣੀ ਯਾਰ ਉਹ ਚੱਲਦਾ ਭੈਣੀ ਯਾਰ ਕੋਟਰਾ ਨਹਾਂਗੇ ਚੱਲਦਾ ਸੈਮੀ ਫਾਈਨਲ ਦੂਆ।
ਆ ਵੀ ਗਿਆ ਓਏ। ਹੂੰ ਇਹ ਉਹ ਬਚ ਗਿਆ,
ਇੱਕ ਆਊਟ ਹੋ ਗਿਆ, ਦੂਆ ਕੈਚ ਛੱਡਤਾ।
ਕਹਿ ਛੱਡਤਾ ਉਹਨੇ।
ਜਿਹੜੀ ਜੋ ਵਿਨਿੰਗ ਹੋ ਗਈ ਉਹ ਫਾਈਨਲ ਚ।
ਤੁਹਾਡੇ ਦਾ ਮੁਕਾਬਲਾ। ਲੋ ਜੀ, ਐਮਐਲਏ ਸਾਹਿਬ ਪਹੁੰਚ ਗਏ।
ਇਹ ਪਹੁੰਚੇ ਜੀ ਐਮਐਲਏ ਡਾਕਟਰ ਚਰਨਜੀਤ ਸਿੰਘ ਚੰਨੀ।
ਹੂੰ
ਕਿੱਟਾਂ ਕੁੱਟਾਂ ਦੇਣੀਆਂ ਇਹਨਾਂ ਟੀਮਾਂ ਨੂੰ ਸਾਰੀਆਂ ਨੂੰ ਕਿੱਟਾਂ ਦੂਈਆਂ, ਮਤਲਬ ਬੈਟ ਬੂਟ ਹੋ ਗਏ।
ਅੱਛਾ, ਕਿੱਟਾਂ ਬੰਨਣੀ ਅੱਜ ਆਹ ਬੈਟ ਬੱਲੇ।
ਹਾਂ, ਦੂਈਆਂ ਕਿੱਟਾਂ ਜਿਹੜੀਆਂ ਆਪਾਂ ਪਾਈ ਵੀ ਇਹ ਨਹੀਂ, ਇਹ ਬੈਟ ਬੂਟ ਬੈਟ ਬੂਟ ਹੋ ਗਈਆਂ, ਬੋਲਾਂ ਬੂਲਾਂ ਉਹ ਦੇਣੀਆਂ ਜਿੰਨੇ ਬੰਦੇ ਖੇਡਣਾ ਵੀ ਟੀਮ ਹਾ ਹਾ ਹਲਕੇ ਦੀਆਂ।
ਉਹੀ ਕਹਿੰਦਾ ਬੈਟ ਬੂਟ ਹੋ ਗਏ ਸਾਰੀਆਂ ਨੂੰ।
ਆਪਾਂ ਬੁਲਾਇਆ ਹੀ ਉਹ ਆ ਚਮਕੌਰ ਸਾਹਿਬ ਹਾਰ ਕੇ ਬੁਲਾਇਆ।
ਅੱਛਾ।
ਜਿਹੜੇ ਜਿਹੜੇ ਪੇਮੈਂਟ ਪੈਂਦੇ ਆਪਣੇ ਆਏ ਨੇੜੇ ਤੇੜੇ ਸਾਰੇ ਬੁਲਾ ਕੇ ਆਪਾਂ ਨਾਲ ਟੂਰਨਾਮੈਂਟ ਕਰਾਤਾ, ਨਾਲੇ ਇਹਨਾਂ ਨੇ ਕਿੱਟਾਂ ਵੰਡ ਦੇਣੀਆਂ ਆਪਣੇ।
ਹੂੰ ਹੂੰ ਨਾ ਨਾ ਠੀਕ ਆ।
ਨੇ- ਨੇਤਰ ਬਾਈ ਮੂਹਰੇ ਹੋਇਆ ਵਾ, ਉਹ ਦੇਖ ਲੱਗਿਆ ਵਾ ਫੜ ਕੇ।
ਹਾਂ ਮੈਂ ਦੇਖ ਲਿਆ, ਉਹ ਦੇਖ ਕਮੈਂਟਰੀ ਲੱਗਿਆ ਵਾ ਬਾਈ ਕਰਨ।
ਬੇਲਾ ਚੌਂਕੀ ਤੋਂ ਇੰਚਾਰਜ ਹਰਵਿੰਦਰ ਕੌਰ ਜੀ ਮੈਡਮ ਜੀ ਤੇ ਉਹਨਾਂ ਦੇ ਨਾਲ ਹੋਰ ਸਾਥੀ ਪਹੁੰਚੇ ਨੇ। ਤਹਿ ਦਿਲੋਂ ਧੰਨਵਾਦ, ਸ਼ੁਕਰੀਆ, ਬੜੀ ਮਿਹਰਬਾਨੀ।
ਕਿੰਨੇ ਬਣਾਏ ਬਾਈ ਮਾਲ ਵਾਲੇ ਨੇ?
ਮਾਲ ਵਾਲਾ ਕਿੰਨੇ ਬਣਾ ਦੇ ਬਈ, ਮੈਨੂੰ ਇਹ ਵੀ ਨਹੀਂ ਪਤਾ ਹੈਗਾ। ਇੰਨੇ ਕੁ ਰਨ ਬਣਾ ਦੇ ਅਸੀਂ ਜਿੱਤ ਜਾਣਾ।
ਜਿੱਤ ਜੂਗੇ।
ਹਾਂ,
ਪਹਿਲੀ ਵਾਰ ਤਾਂ ਆਊਟ ਕਰ ਲਿਆ, ਪਹਿਲੀ ਵਾਰ ਤਾਂ ਆਊਟ ਹੋ ਗਿਆ।
ਉਹਨਾਂ ਦੇ ਬੰਦੇ ਫਾਰਮ ਚ ਆ ਦੋ।
ਅਸੀਂ ਜਿੰਨੇ ਬਣਾ ਲਏ ਅਸੀਂ ਜਿੱਤ ਜਾਣਾ ਬਸ।
ਉਹ ਤਾਂ ਉਹ ਤਾਂ ਪਿਛਲੇ ਮੈਚ 'ਚ ਵੀ ਉਹਨੇ ਤਾਂ
ਹਾਂ
ਇਹ ਤਾਂ ਸਾ- ਸਾਡੇ ਦੋਨੇ ਟੀਮਾਂ ਸਾਡੀਆਂ ਦਾ ਸਵਾਦ ਲੈ ਰਿਹਾ,
ਪਿਛਲੇ ਮੈਚ 'ਚ ਵੀ ਨਹੀਂ ਮਾਰੇ।
ਹਾਂ ਬਸ ਦੋਵੇਂ ਤਾਂ ਟੀਮਾਂ ਮਾਲਾ ਚਲੀਆਂ ਦੀਆਂ ਕਿ ਇੱਕ
ਗੇਮ ਵਧੀਆ ਹੋਵੇ ਬਸ, ਇੱਕ ਤਰਫਾ ਮੈਚ ਨਾ ਹੋਵੇ, ਸਵਾਦ ਲੈਣਾ ਬਸ।
ਆਪਣੇ ਕਿਹੜੀ ਕੌਣ ਵਧੀਆ ਖੇਲ ਗਿਆ?
ਆਪਣੇ ਸਾਰੇ ਜਿਹਨੇ ਮੈਂ ਰਿੰਕੂ ਰਿੰਕੂ ਨੇ ਮਾਰੇ ਆਪਣੇ ਹਨੀ ਮਾਰਤੇ, ਵਧੀਆ ਮਾਰਤੇ ਰਨ ਐਨ।
ਪਹਿਲੇ ਓਵਰ 'ਚ ਤਾਂ ਛੇ ਰਨ ਤੇ ਸਾਰੀ ਸੱਤ ਜੰਮ ਗਿਆ। ਅੱਛਾ, ਆ ਗੱਗੇ ਨੇ ਬਣਾਏ ਕੁਛ?
ਅੱਗੇ ਠੀਕ ਹੈ, ਗੱਗੇ ਨੇ ਮਾਰੇ ਆ, ਮਾਰੇ ਹੈਗਾ ਪੰਜ ਚਾਰ ਕਰਨ ਹੈਗੇ।
ਇੰਨੇ ਹੀ ਬਹੁਤ ਆ।
ਰਨ ਤਾਂ ਦੋ ਹੀ ਬਹੁਤ ਹੁੰਦੇ ਆ। ਆ ਬੱਲੇ,
ਤੇ ਆਪਾਂ ਸਨਮਾਨ ਵੀ ਕਰ ਦੇਣਾ ਹੁਣ।
ਸ਼ਾਬਾਸ਼ ਗਿੰਦੂ, ਗਿੰਦੂ ਸ਼ਾਬਾਸ਼।
ਐਮਐਲਏ ਸਾਹਿਬ ਲੇਟ ਹੋ ਗਏ, ਗਰਮੀ ਵੀ ਜ਼ਿਆਦਾ,
ਇਹਨੇ ਚੱਲਣਾ ਉਹਦੇ।
ਇਹ ਖੱਲੂਗਾ ਨਾ, ਮਾਲ ਵਾਲੇ ਮਾੜੇ ਆ, ਦੇਖ ਲੈ ਹੈ ਇਹ ਚੱਲੀਆਂ ਦਾ ਅਸਲ ਚ।
ਪੱਖਾ ਵੀ ਨਹੀਂ ਸਾਡਾ ਚੱਲਦਾ, ਤੇ ਲਾਈਟ ਭੱਜ ਗਈ।
ਇਹ ਓਵਰ ਚ ਆਊਟ ਆਵੇ, ਗਰੰਟੀ ਆ।
ਮਾਲਾ ਤਿੰਨ ਕਾ ਬਹੁਤ ਵਧੀਆ। ਦੋ ਹੋ ਗਏ, ਕਹਿੰਦੇ ਅੱਧਾ ਘੰਟਾ ਸਾਨੂੰ ਹੋਰ ਦੇ ਦਿਓ, ਕਰਵਾ ਨਾ
ਚੱਲ ਦੇਖਦੇ ਆ ਕਿਆ ਬਣਦਾ ਭਾਈ, ਵੀ ਇਹ ਓਵਰ ਚ ਆਊਟ ਹੁੰਦਾ ਕਿ ਨਹੀਂ ਹੁੰਦਾ। ਚੱਲ ਕੋਈ ਨਹੀਂ, ਦੇਖ ਲੋ।
ਚਲੋ ਫਿਰ ਐਂ ਕਰੋ ਵੀ ਸਨਮਾਨ ਇਕਬਾਲ ਸਿੰਘ ਤੇ ਸ਼ੁਰੂ ਕਰ ਲਓ ਵੀ ਸਨਮਾਨ ਚਿੰਨ੍ਹ ਕਰਨਾ ਸ਼ੁਰੂ ਕਰ ਦਿਓ। ਸਰਦਾਰ ਇਕਬਾਲ ਸਿੰਘ ਸਾਡੇ ਵਿਚਕਾਰ ਪਹੁੰਚੇ ਸੀਗੇ, ਉਹਨਾਂ ਨੂੰ ਸਨਮਾਨ ਚਿੰਨ੍ਹ ਦਿੱਤਾ ਜਾ ਰਿਹਾ ਹੈ।
ਨਾਲ ਦੀ ਨਾਲ ਕਾ ਸਮਾਨ ਵੰਡੀ ਜਾਓ, ਨਹੀਂ ਹਨੇਰਾ ਹੋ ਜਾਣਾ ਜਿਹੜਾ ਵੰਡਣਾ ਏ।
ਸਰਦਾਰ ਇਕਬਾਲ ਸਿੰਘ ਜੀ ਜਗਤ ਕੁਲਵਿੰਦਰ ਸਿੰਘ ਜੀ ਇੰਚਾਰਜ, ਇਹਨਾਂ ਦਾ ਸਨਮਾਨ ਚਿੰਨ੍ਹ ਕੁਲਵਿੰਦਰ ਸਿੰਘ ਜੀ ਹੋ ਜਾਓ ਅੱਗੇ।
ਨਾ ਹੁਣ ਦੋ ਬਾਲਾਂ ਚ ਆਊਟ ਜੇ ਨਾ ਹੋਇਆ ਫੇਰ ਨਾ, ਇੱਕ ਤਾਂ ਲੰਘ ਗਈ।
ਨਹੀਂ ਨਹੀਂ, ਇਹ ਬਾਲ ਪਰ ਹੋਣਾ।
ਜੱਗੇ ਹੋ ਜੂ ਆਊਟ
ਦਰਸ਼ਨ ਸਿੰਘ ਜੀ ਲੰਬੜਦਾਰ ਜੀ, ਉਹਨਾਂ ਨੂੰ ਵੀ ਬੇਨਤੀ ਹੈ ਆਪਣਾ ਸਨਮਾਨ ਚਿੰਨ੍ਹ ਹਾਸਲ ਕਰ ਲੈਣ।
ਹੈ। ਚੱਲ ਦੇਖਦੇ ਆ, ਆ ਲਾਸਟ ਬਾਲ ਆ ਵੀ ਸ਼ੀਰੇ ਬਾਈ ਦੀ ਚੱਲਦੀ ਕਿ ਨਹੀਂ।
ਸਵਰਨ ਸਿੰਘ ਜਟਾਣਾ ਜੀ ਨੂੰ ਵੀ ਬੇਨਤੀ ਹੈ ਕਿ ਆਪਣਾ ਸਨਮਾਨ ਚਿੰਨ੍ਹ ਹਾਸਲ ਕਰ ਲੈਣ।
ਚੱਲ ਹਨੀ ਬਾਈ, ਲਾਸਟ ਬਾਲ ਗਿਆ, ਕਰ ਆਊਟ।
ਬਲੌਰ ਸਿੰਘ ਜੀ ਮਾਨਸੰਡਾ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਣਾ ਸਨਮਾਨ
ਸੱਟਾ ਲੱਗਿਆ ਹੋਇਆ ਇਹ ਬਾਲ ਪਰ ਹੋਣਾ।
ਸੱਟਾ ਲੱਗਿਆ ਵਾ ਹੈਂ।
ਚਿੰਨ੍ਹ ਹਾਸਲ ਕਰ ਲੈਣ।
ਅਸੀਂ ਰੋਜ਼ ਖੇਡਦੇ, ਸਾਨੂੰ ਪਤਾ ਹੁੰਦਾ ਨਾ।
ਚੱਲ ਦੇਖਦੇ ਆ।
ਕੋਈ ਨਹੀਂ, ਕੋਈ ਨਹੀਂ, ਖਹਿਰਾ ਸਾਹਿਬ ਨੇ ਲੈ ਲਓ, ਕੋਈ ਗੱਲ ਨਹੀਂ।
ਨਹੀਂ ਨਹੀਂ, ਚੌਕਾ ਯਾਰ,
ਇਸ ਤੋਂ ਬਾਅਦ ਬਲੌਰ ਸਿੰਘ ਜੀ, ਇਸ ਤੋਂ ਬਾਅਦ ਖੁਸ਼ਹਾਲ ਸਿੰਘ ਜੀ ਭੈਣ ਕੇ ਸਾਬਕਾ ਪੰਚ ਸਾਹਿਬ,
ਚੌਕਾ ਲਾ ਗਿਆ, ਚੌਕਾ
ਸੱਟਾ ਗਲਤ ਹੋ ਗਿਆ।
ਇਹਨਾਂ ਨੂੰ ਵੀ ਬੇਨਤੀ ਹੈ ਆਪਣਾ ਸਨਮਾਨ ਚਿੰਨ੍ਹ ਹਾਸਲ ਕਰਨ।
ਗਲਤ ਹੋ ਗਿਆ। ਇਹ ਵਿਕਿਆ ਵਾ ਨਹੀਂ ਤਾਂ ਹਲੇ
ਇਸ ਤੋਂ ਬਾਅਦ ਚੌਂਕੇ
ਹਲੇ ਪਈ ਆ ਬਾਲ ਉਹਦੀ,
ਪਈ ਇੱਕ।
ਤੋਂ ਮੇਜਰ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ ਆਪਣਾ
ਪਈ ਆ ਬਾਲ ਹਲੇ।
ਚੱਲ ਲਾਸਟ ਬਾਲ 'ਤੇ ਦੇਖਦੇ ਆ ਹੁਣ,
ਸਨਮਾਨ ਚਿੰਨ੍ਹ ਹਾਸਲ ਕਰ ਲੈਣ। ਉਸ ਤੋਂ ਉਪਰੰਤ ਦਰਸ਼ਨ ਸਿੰਘ ਕਮਾਲਪੁਰ, ਦਰਸ਼ਨ ਸਿੰਘ ਕਮਾਲਪੁਰ ਨੂੰ ਵੀ ਬੇਨਤੀ ਹੈ ਕਿ ਆਪਣਾ ਸਨਮਾਨ ਚਿੰਨ੍ਹ ਹਾਸਲ ਕਰ ਲੈਣ।
ਕੈਚ ਆਊਟ ਆ, ਕੈਚ ਆਊਟ।
ਉਸ ਤੋਂ ਉਪਰੰਤ ਮੇਰਾ ਵੀਰ ਕਾਕਾ
ਚੱਲ ਦੇਖਦੇ ਆ ਕਿਆ ਬਣਦਾ।
ਘੇਰੇ ਚ ਆਊਟ ਆ, ਘੇਰੇ ਚ।
ਲਖਵਿੰਦਰ ਸਿੰਘ ਕਾਕਾ,
ਲੈ ਇੰਨੀ ਭਵਿੱਖਬਾਣੀ ਵੀ ਨਾ ਕਰ।
ਕਿ ਆਪਣਾ ਸਨਮਾਨ ਚਿੰਨ੍ਹ ਹਾਸਲ ਕਰ ਲੈਣ।
ਇਹ
ਤੇ ਕ੍ਰਿਸ਼ਨ ਸਿੰਘ ਮਦਵਾਲਾ ਜੀ ਨੂੰ ਵੀ
ਚੌਦਾਂ ਹੋ ਗਏ।
ਕੋਈ ਗੱਲ ਨਹੀਂ, ਜਿੱਤ ਜਾਣਾ ਸੀ
ਬੇਨਤੀ ਹੈ ਕਿ ਆਪਣਾ ਸਨਮਾਨ ਚਿੰਨ੍ਹ ਹਾਸਲ ਕਰ ਲੈਣ।
ਜਿੱਤ ਤਾਂ ਮਾਲਾ ਨੇ ਜਾਣਾ।
ਵੈਰ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ
ਇਹ ਤਾਂ ਸਾਨੂੰ ਪਤਾ, ਪਰ ਸਵਾਦ ਆਵੇ ਥੋੜਾ ਜਿਹਾ।
ਹਾਂ, ਸਵਾਦ ਤਾਂ ਆਵੇ ਤਾਂ ਹੈ
ਹੈ ਕਿ ਆਪਣਾ ਸਨਮਾਨ ਚਿੰਨ੍ਹ
ਨਾ। ਹੁਣ ਤਾਂ ਆਊਟ ਕਰਾਤਾ ਫਿਰ,
ਹਾਂ,
ਭਵਿੱਖਬਾਣੀ ਸੱਚੀ ਕਰਤੀ।
ਸੱਚੀ ਮੰਮੀ ਹੁਣ ਸੱਚੀ ਕਰਦੇ।
ਗਿੰਦੂ ਸਿੰਘ ਆਊਟ ਹੈ।
ਹੂੰ, ਜਿੰਦੂ ਆਊਟ ਹੋ ਗਿਆ। ਹਲੋ,
ਹੁਣ ਆਏ ਵੀ ਦੱਸਦੇ ਕਿੰਨੇ ਰਨ ਆਏਗਾ ਜਿੱਤੂਗੇ।
ਜਟਾਣਾ ਸਾਹਿਬ ਨੂੰ ਦੱਸ ਦਿਓ ਜੇ ਕਿਸੇ ਦਾ ਨਾਮ ਰਹਿ ਗਿਆ, ਵੀਰ ਬਣ ਕੇ ਰਿਕੁਐਸਟ ਹੈ।
ਤੀਹ ਜਾਂ ਪੈਂਤੀ ਰਨਾਂ ਨਾਲ।
ਫੇਰ ਤਾਂ ਬਹੁਤ ਬੜੀ ਜਿੱਤ ਹੋ ਗਈ।
ਕਿੰਨੇ ਕੁ ਮਾਰ, ਪੰਜਾਹ ਤਾਂ ਮਾਰ। ਹਾਂ,
ਨਰਮ ਕੀਤੀ ਜਾ ਰਹੀ ਹੈ ਜੀ।
ਹੁਣ ਤੂੰ ਜ਼ਿਆਦਾ ਵੱਧ ਗਿਆ, ਪਹਿਲਾਂ ਤੀਹ ਪੈਂਤੀ ਕਹਿੰਦਾ, ਹੁਣ ਤੂੰ ਪੰਜਾਹ ਪੁੱਜ ਗਿਆ।
ਕਿੱਦਾਂ ਉਹਨੀ? ਮੈਂ ਕਿਹਾ ਪੰਜਾਹ ਰਨ ਨਾਲ ਹਾਰ।
ਭਾਈ ਕਿੰਨੇ ਸਕੋਰ ਰਹਿ ਗਿਆ ਬਾਕੀ
ਉਹੀ ਕਹਿੰਦਾ ਮੈਂ ਪੰਜਾਹ ਰਨ ਆਏਗਾ ਹਰਾਉਣ ਲੱਗ ਗਿਆ ਹੁਣ ਤੂੰ।
ਸੁਖੇ? ਤੇ ਆਪਣਾ
ਚਲ ਆਏ ਆ ਵੀ ਜਿਹੜੀ
ਨਹੀਂ ਆਏ, ਅਸੀਂ ਰੋਜ਼ ਆਪਸ ਵਿੱਚ ਖੇਡਦੇ,
ਪ੍ਰਬੰਧਕ ਕਮੇਟੀ ਨੂੰ ਬੇਨਤੀ ਹੈ ਕਿ ਐਮਐਲਏ ਸਾਹਿਬ
ਜਿਹੜੀ ਮੈਂ
ਸਾਨੂੰ ਪਤਾ
ਦਾ ਵੀ ਸਨਮਾਨ ਕਰ ਦਿਓ, ਰਿਕੁਐਸਟ ਹੈ।
ਉਹੀ ਕਹਿੰਦਾ ਵੀ ਜਿਹੜੀ ਟੀਮ ਜਿੱਤੀ, ਦੋਹੇ ਨਾਮ ਇਹੀ ਗਰਾਊਂਡ ਤੇ ਰਹਿ ਗਏ।
ਨਹੀਂ। ਉਹੀ ਕਹਿੰਦਾ ਵੀ ਸਾਨੂੰ, ਅਸੀਂ ਰੋਜ਼ ਖੇਡਦੇ ਆਪਸ ਦੇ ਵਿੱਚ, ਸਾਨੂੰ ਪਤਾ ਕਿੱਥੇ ਬਾਲ ਪਾਉਣੀ ਹੈ, ਕਿੱਥੇ ਕਿਹੜਾ ਕਿਹੜਾ ਪਲੇਅਰ ਕਿੱਥੇ ਖੇਡਦਾ।
ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਚੇਅਰਮੈਨ ਸਾਹਿਬ ਆ ਜਾਓ, ਐਮਐਲਏ ਸਾਹਿਬ
ਵੀ ਉਹਨਾਂ ਨੇ ਨਬਜ ਫੜ ਲਈ, ਉਹਨਾਂ ਤੇ ਕਾਹਤੇ ਨਹੀਂ ਫੜ ਹੋਈ?
ਆਹੀ ਤਾਂ ਚੱਕਰ ਆ ਹੁਣ।
ਫੋਟੋ ਲੈ ਜੀ
ਉਹਨਾਂ ਨੇ ਨਬਜ, ਆਪਾਂ ਨੇ ਮਾਲਾਂ ਨੇ ਫੜ ਲਈ, ਝੱਲੀਆਂ ਵਾਲੇ ਨੇ, ਉਹਨਾਂ ਤੇ ਨਹੀਂ ਫੜ ਹੋਈ ਨਬਜ ਇਹਨਾਂ ਦੀ। ਨਾਲੇ ਰੋਜ਼ ਇਕੱਠੇ ਖੇਲਦੇ, ਦੇਖ ਲੈ
ਲੜਦੇ ਬਹੁਤ ਆ ਬਾਈ ਭੈਣੀ ਵਾਲੇ ਆਪਸ ਦੇ ਵਿੱਚ, ਟੀਮ ਦਾ ਇੱਕ ਨਹੀਂ ਹੈਗਾ ਇਹਨਾਂ ਦਾ।
ਆਪਸ ਵਿੱਚ।
ਉਧਰ
ਔਰ ਕਹਿੰਦੇ ਫਾਈਨਲ ਮੈਚ ਜਿਹੜਾ ਸੁਪਰ ਡੁਪਰ ਚੱਲਦਾ ਹੋਇਆ ਮੈਚ ਹੈ।
ਬਾਲ ਵੀ ਘੱਟ ਦੇਖਣ ਲੱਗ ਗਈ ਹੁਣ ਯਾਰ, ਹਨੇਰਾ ਹੋ ਗਿਆ।
ਉਧਰ ਸਾਡਾ ਭਰਾ ਕਹਿੰਦੇ ਹਰਸ਼ ਇਟਲੀ ਤੇ ਨਾਲ
ਇੱਕ ਆਹ ਦੇਖੀ ਹੋਰ ਇਹਦੀ ਰਿੰਕੂ ਦੀ ਬਾਲ, ਇਹ ਭੱਜ ਕੇ ਨਹੀਂ ਆਉਣਾ, ਦੋਵੇਂ ਖੜ ਕੇ ਪਾ ਦਿੰਦਾ ਹੌਲੀ ਦੇ ਕੇ।
ਕਹਿੰਦੇ
ਮਿਸਤਰੀ ਨੂੰ ਬੇਨਤੀ ਹੈ ਜੀ ਸਨਮਾਨ ਚਿੰਨ੍ਹ ਹਾਸਲ ਕਰ
ਬਾਲ ਟੱਪਾ ਬਹੁਤ ਵਧੀਆ ਰੱਖਦਾ।
ਤੇ ਹੁਣ ਇਹਨੇ ਇਹਨੇ ਮੈਚ ਜਿਤਾਇਆ ਜਿਹੜਾ
ਲੈਣਾ।
ਪਹਿਲਾ ਸੈਮੀਫਾਈਨਲ ਹੀ ਨਹੀਂ ਜਿਤਾਇਆ।
ਹਰਸ਼ ਕਹਿੰਦੇ ਇਟਲੀ ਵਾਲਾ ਬੈਠਾ, ਕਹਿੰਦੇ ਸੱਤ ਤੇ ਅੱਠ ਤਰੀਕ ਕਹਿੰਦੇ
ਜਾਂ ਆਂਟੀ ਇਹਨੂੰ ਗੁੱਸਾ ਜਿਹਾ ਫਿਰ ਤਾਂ ਆਇਆ ਪੱਟ ਪੱਟ ਕੇ ਮਾਰਦਾ ਟੱਪਾ ਐਂ ਜਿੱਥੇ ਚਾਹੁੰਦਾ ਉੱਥੇ ਹੀ ਮਾਰਦਾ ਐਂ ਰੱਖ ਰੱਖ ਕੇ।
ਕ੍ਰਿਕਟ ਦਾ ਵੱਡਾ ਕੱਪ ਹੋਵੇਗਾ ਕਹਿੰਦੇ, ਜਿਹਦੇ ਵਿੱਚ ਸੋਲਾਂ ਯੂਰੋ ਪਹਿਲਾ ਇਨਾਮ ਜਿਹੜਾ
ਵਾਈਟ।
ਇਹਨੂੰ ਮੇਰਾ ਜਿੱਤੇ ਹੋਏ ਆ, ਮਾੜਾ ਰੋਮਾਂਚਕ ਜਿਹਾ ਕਰਦਾ ਸੀਗਾ
ਦਿੱਤਾ ਹੈ, ਸੋਲਾਂ ਸੌ ਯੂਰੋ, ਸੋਲਾਂ ਸੌ ਯੂਰੋ
ਹਨੇਰਾ ਕਾਹਨੂੰ ਕਰਦੇ ਯਾਰ, ਰੋਮਾਂਚਿੰਗ ਕਰਨਾ,
ਹਜ਼ਾਰ ਯੂਰੋ ਹੈ ਤੇ ਤੀਆ
ਉਹਤੇ ਬਾਅਦ ਜਸ਼ਨ ਵੀ ਕਰਨਾ ਹੋਣਾ, ਇਹਨਾਂ ਹਨੇਰਾ ਵੀ ਨਾ ਕਰੋਗੇ।
ਹਾਂ।
ਔਰ ਬਾਕੀ ਕੁੱਲ ਮਿਲਾ ਕੇ ਲੈ ਵੀ ਸਨੀ ਜੋੜ ਕੇ ਰੱਖ ਵੀ ਕਿੰਨੇ ਹੋ ਗਏ।
ਜਿੱਤ ਗਏ। ਕਿੰਨੇ ਗੱਲ,
ਮਾਲਾ ਵਾਲਾ ਜਿੱਤ ਗਏ, ਮਾਲਾ ਚੱਲਿਆ ਜਿੱਤ ਗਏ, ਮਾਲਾ ਚੱਲਿਆ ਜਿੱਤ ਗਏ,
ਕਿੰਨੇ ਗੱਲ?
ਭੈਣੀ ਵਾਲੀ ਟੀਮ ਨੂੰ ਵੀ ਸੈਕਿੰਡ ਇਨਾਮ ਉਹਨਾਂ ਦਾ ਹੈ ਤੇ ਜਿਹੜਾ ਫਸਟ ਇਨਾਮ
ਮਾਲਾ ਚੱਲਿਆ ਜਿੱਤ ਗਏ, ਮਾਲਾ ਚੱਲਿਆ ਜਿੱਤ ਗਏ।
ਆ ਗੱਗਾ ਡਾਊਨ ਜਿੱਤ ਗਿਆ।
ਮਾਲਾ ਝੱਲੀਆਂ ਦਾ ਹੈਗਾ, ਗਿਆਰਾਂ ਹਜ਼ਾਰ ਰੁਪਏ ਉਹਨਾਂ ਨੂੰ ਦਿੱਤੇ ਜਾਣਾ ਹੈ ਤੇ ਇਕਾਹਠ ਸੌ ਰੁਪਇਆ
ਯਾ
ਆਹ ਉਧਰ ਬੇਟਾ ਵੱਢ ਲੈ।
ਭੈਣੀ ਵਾਲੀ ਟੀਮ ਨੂੰ ਦਿੱਤਾ ਜਾਣਾ। ਉਸ ਤੋਂ ਬਾਅਦ ਵਿੱਚ ਜਿਹੜੀ ਫਾਈਨਲ ਦੇ ਵਿੱਚ ਦੋ ਟੀਮਾਂ ਸੀਗੀਆਂ, ਉਹਨਾਂ ਨੂੰ ਗਿਆਰਾਂ ਗਿਆਰਾਂ ਸੌ ਰੁਪਇਆ ਇਨਾਮ ਦੇ ਵਜੋਂ ਦਿੱਤਾ ਜਾਣਾ।
ਜੋਰਾ ਡਾਊਨ ਜਿੱਤ ਗਏ ਹੈਂ।
ਤੇ ਸਾਰੇ ਹੀ ਵੀਰਾਂ ਨੂੰ ਬੇਨਤੀ ਹੈ, ਬੰਟੀ ਉਹ ਜੱਗੇ ਆ ਜਾ ਫਿਰ। ਬੇਨਤੀ ਹੈ ਕਿ ਉਹ ਵੀ ਆਪਣਾ ਸਨਮਾਨ ਚਿੰਨ੍ਹ ਹਾਸਲ ਕਰ ਲੈਣ ਜਿਨ੍ਹਾਂ ਨੇ
ਕੈਪਟਨ ਸਾਹਿਬ ਆ ਰਹੇ ਨੇ, ਜਿੱਤ ਗਏ।
ਤੇ ਹੁਣ ਟਰੋਫੀਆਂ
ਕਿੰਨੇ ਗੱਲ?
ਜਿੱਤ ਗਏ ਚਾਲੀ ਚਾਲੀ ਪੰਜਾਹ ਰਨਾਂ ਨਾਲ ਜਿੱਤ ਗਏ।
ਬਸ ਹੀਰਾ ਪੰਜਾਹ ਗੱਲ ਹੀ ਕਹਿੰਦਾ ਤਾ।
ਮਾਲਾ ਝੱਲੀਆਂ ਗਿਆਰਾਂ ਹਜ਼ਾਰ ਰੁਪਇਆ ਇਹਨਾਂ ਨੂੰ ਪਹਿਲਾ ਇਨਾਮ ਹੈ, ਗਿਆਰਾਂ ਹਜ਼ਾਰ ਰੁਪਇਆ ਮਾਲਾ ਝੱਲੀਆਂ ਦੀ ਟੀਮ ਨੂੰ। ਰੋਹਿਤ ਸਿੰਘ ਡਾਕਟਰ ਸਾਹਿਬ ਰੋਹਿਤ ਝੱਲੀਆਂ ਦੀ।
ਬਾਕੀ ਗਿਆਰਾਂ ਹਜ਼ਾਰ ਕਹਿੰਦੇ ਅੱਜ ਮਾਲਾ ਝੱਲੇ ਦੀ ਟੀਮ ਨੇ ਜਿਹੜਾ ਪ੍ਰਾਪਤ ਕੀਤਾ।
ਆਜ ਵੀ ਗਿਆਰਾਂ ਗਿਆਰਾਂ ਸੌ ਦੇ ਦੋ ਪੈਕੇਟ ਜਿਹੜੇ ਸੈਮੀ ਫਾਈਨਲ ਦੇ ਵਿੱਚ ਤੇ ਤੀਜਾ ਔਰ ਚੌਥਾ ਪ੍ਰਾਈਜ਼।